ਇਮੇਜ ਪਿਕਚਰ ਦੇ ਟੀਜ਼ਰ ਆ ਰਹੇ ਨੇ, ਟ੍ਰੇਲਰ ਆ ਰਹੇ ਨੇ, ਦਿਖਾ ਦਿੱਤੀ ਗਈ ਹੈ, ਉਹੀ ਸ਼ਖਸੀਅਤ ਸੀ ਜਰਨੈਲ ਸਿੰਘ ਭਿੰਡਰਾਂਵਾਲੇ।
ਟ੍ਰੇਲਰ ਦੇ ਵਿੱਚ ਤਾਂ ਕੁਝ ਪਤਾ ਨਹੀਂ ਲੱਗਦਾ ਹਲੇ, ਜਿੰਨਾ ਕੁ ਪਤਾ ਲੱਗਿਆ ਮੈਂ ਉਹਦਾ ਵਿਰੋਧ ਕੀਤਾ ਸੀ, ਕਿਉਂਕਿ ਉਹਦੇ ਵਿੱਚ ਇੱਕ ਡਾਇਲੌਗ ਆ ਕਿ ਆਪਕੋ ਵੋਟ ਚਾਹੀਏ। ਇਸ ਕਰਕੇ ਬਣਾ ਰਹੀ ਹੈ ਕਿਉਂਕਿ ਬੀਜੇਪੀ ਦੀ ਹੋ ਕੇ ਕਾਂਗਰਸ ਤੇ ਤਵਾ ਲਾਉਣਾ ਚਾਹੁੰਦੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਵਿਰੋਧੀ ਨੇ, ਖਾੜਕੂ ਲਹਿਰ ਦੇ ਵਿਰੋਧੀ ਨੇ। ਉਹ ਇਹ ਕਹਿੰਦੇ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ ਉਹ ਕਾਂਗਰਸ ਵੱਲੋਂ ਖੜੇ ਕੀਤੇ ਗਏ ਸੀਗੇ, ਸਿੱਖ ਲੀਡਰਸ਼ਿਪ ਆ ਜਿਹੜੀ ਅਕਾਲੀ ਲੀਡਰਸ਼ਿਪ ਆ ਇਹਨੂੰ ਖਤਮ ਕਰਨ ਲਈ। ਇਸ ਗੱਲ ਨੂੰ ਪਕਿਆਉਂਦੀ ਆ ਐਮਰਜੈਂਸੀ ਫਿਲਮ। ਗੁਰੂ ਸਾਹਿਬਾਨ ਦਾ ਤਾਂ ਨਿਭਾ ਹੀ ਨਹੀਂ ਸਕਦਾ ਹਨਾ। ਉਸ ਤੋਂ ਬਾਅਦ ਫਿਰ ਖਾਸ ਸਾਡੇ ਜਿਹੜੇ ਯੋਧੇ ਨੇ ਉਹਨਾਂ ਦੇ ਬਾਰੇ ਵੀ, ਜਾਂ ਸਾਹਿਬਜ਼ਾਦਿਆਂ ਦੇ ਬਾਰੇ, ਜਾਂ ਬਾਬਾ ਬੰਦਾ ਸਿੰਘ ਬਹਾਦਰ, ਕਈ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਤੇ ਅਸੀਂ ਨਹੀਂ ਬਣਾਉਣ ਦਿੰਦੇ ਫਿਲਮ। ਫਿਲਮ ਕਿਹਨੇ ਬਣਾਈ ਹੈ? ਫਿਲਮ Kangana ਰਣੌਤ ਨੇ ਬਣਾਈ ਹੈ, ਜਿਹੜੀ ਕਿ ਪੰਜਾਬ ਵਿਰੋਧੀ ਹੈ ਔਰ ਖਾਸ ਕਰਕੇ ਸਿੱਖ ਵਿਰੋਧੀ ਹੈ ਔਰ ਬੀਜੇਪੀ ਦੀ ਲੀਡਰ ਹੈ। ਪਰ ਇਹ ਵੀ ਸਾਨੂੰ ਪਤਾ ਕਿ ਉਹ Indira Gandhi ਦੀ ਵੀ ਫੈਨ ਆ, ਕਿਉਂਕਿ ਤੁਹਾਡੇ ਇੱਕ ਹੋਰ ਬਿਆਨ ਮੈਂ ਯਾਦ ਆਉਂਦਾ ਕਿ ਉਹਨੇ ਮੋਦੀ ਸਾਹਿਬ ਨੂੰ ਕਿਹਾ ਸੀ ਕਿ ਮੋਦੀ ਸਾਹਿਬ ਇਨਕੋ ਵੈਸੇ ਕੁਚਲ ਦੋ ਜੈਸੇ Indira Gandhi ਜੀ ਨੇ ਚੁਰਾਸੀ ਮੇਂ ਕੁਚਲਾ ਥਾ। ਸਾਨੂੰ ਇਸ ਗੱਲ ਦੀ ਪ੍ਰੋਬਲਮ ਆ ਕਿ ਅਗਰ ਉਹ ਇਹ ਗੱਲ ਦਿਖਾਊਗੀ ਤਾਂ ਇੱਥੇ ਵਿਰੋਧ ਹੋਊਗਾ ਫਿਲਮ ਦਾ। ਸਾਡੇ ਵਾਲੇ ਜਿਹੜੇ ਸਿੰਘ ਜਿਹੜਾ ਵਿਰੋਧ ਕਰਨਗੇ ਉਹਨਾਂ ਤੇ ਲਾਠੀ ਚਾਰਜ ਹੋਣਗੇ, ਉਹ ਪੁਲਿਸ ਦੇ ਨਾਲ ਲੜਨਗੇ, ਤੇ ਫਿਰ ਸਾਡੀ ਇਮੇਜ ਆ ਜਿਹੜੀ ਉਹ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਇਹ ਜਾਊਗੀ ਕਿ ਦੇਖੋ ਜੀ ਸਿੱਖ ਆ ਜਿਹੜੇ ਕਿੰਨੇ ਮਾੜੇ ਨੇ, ਆਹ ਦੇਖੋ ਜੀ ਇਹ ਪੁਲਿਸ ਨਾਲ ਵੀ ਲੜ ਰਹੇ ਨੇ। ਅਸੀਂ ਬੇਨਤੀ ਇਹ ਕਰਦੇ ਹਾਂ ਕਿ ਐਸ ਜੀ ਪੀ ਸੀ ਇਸ ਫਿਲਮ ਨੂੰ ਦੇਖੇ, ਇਹਦੇ ਚੋਂ ਜਿਹੜੇ ਇਸ ਕਿਸਮ ਦੇ ਸੀਨ ਨੇ ਉਹਨਾਂ ਨੂੰ ਕਟਾਵੇ ਤੇ ਫਿਰ ਇਹ ਫਿਲਮ ਰਿਲੀਜ਼ ਹੋਵੇ। Kangana ਰਣੌਤ ਦੀ ਫਿਲਮ ਦਾ ਟ੍ਰੇਲਰ ਆ ਜਿਹੜਾ ਉਹ ਪਾਸ ਕਰ ਰਹੇ ਨੇ, ਕਿਉਂਕਿ ਬੀਜੇਪੀ ਦਾ ਜਿਹੜਾ ਖਾਸ ਬੰਦਾ ਹੈ ਪ੍ਰਸੂਨ ਜੋਸ਼ੀ, ਉਹ ਸੈਂਸਰ ਬੋਰਡ ਦਾ ਚੇਅਰਮੈਨ। ਫਿਲਮ ਦਾ ਅਸੀਂ ਵਿਰੋਧ ਕਰੀਏ ਚਾਹੇ ਨਾ ਕਰੀਏ, ਫਿਲਮ ਤਾਂ ਚੱਲਣੀ ਨਹੀਂ, ਇਹ ਤਾਂ ਵੈਸੇ ਵੀ ਪਤਾ। ਉਹ ਲੋਕ ਜਿਹੜੇ ਅੰਧ ਭਗਤ ਨੇ ਬੀਜੇਪੀ ਦੇ, ਜਿਹੜੇ ਅੱਜ ਟਵਿੱਟਰ ਤੇ ਮੇਰੇ ਖਿਲਾਫ ਲਿਖ ਰਹੇ ਨੇ, Kangana ਦੇ ਹੱਕ 'ਚ ਲਿਖ ਰਹੇ ਨੇ, ਉਹਨਾਂ ਨੇ ਵੀ ਫਿਲਮ ਨਹੀਂ ਦੇਖਣੀ।
ਡਾਇਰੈਕਟਰ ਅਮਰਦੀਪ ਗਿੱਲ ਉਹਨਾਂ ਨਾਲ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਬਚਪਨ ਤੋਂ ਹੀ ਆਪਾਂ ਪੰਜਾਬ ਦੇ ਉਸ ਹਰ ਸ਼ਖਸ ਦੀ ਗੱਲ ਕਰ ਲਈ ਜਿਹੜਾ ਪੰਜਾਬ 'ਚ ਜੰਮਿਆ ਹੈ, ਤੇ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਹੈ ਤੇ ਜਰਨੈਲ ਸਿੰਘ ਭਿੰਡਰਾਂਵਾਲਾ ਜ਼ਰੂਰ ਉਹਨੂੰ ਸੁਣਨ ਨੂੰ ਮਿਲਦਾ ਹੈ, ਤੇ ਜਦੋਂ ਇਹੋ ਜਿਹੀਆਂ ਪਿਕਚਰਾਂ ਬਣਨਗੀਆਂ ਫਿਰ ਉਹ ਵਿਸ਼ਾ ਛੇੜਿਆ ਜਾਂਦਾ ਹੈ।
ਜੀ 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 ਬਿਲਕੁਲ ਜੀ। ਜੀ
ਕੀ ਕਹਿੰਦੇ ਹੋ, ਇੱਥੋਂ ਹੀ ਸ਼ੁਰੂ ਕਰਦੇ ਹਾਂ ਵੀ ਜਿੱਦਾਂ ਉਹਨਾਂ ਦੀ ਇਮੇਜ ਪਿਕਚਰ ਦੇ ਟੀਜ਼ਰ ਆ ਰਹੇ ਨੇ, ਟ੍ਰੇਲਰ ਆ ਰਹੇ ਨੇ, ਦਿਖਾ ਦਿੱਤੀ ਗਈ ਹੈ, ਉਹੀ ਸ਼ਖਸੀਅਤ ਸੀ ਜਰਨੈਲ ਸਿੰਘ ਭਿੰਡਰਾਂਵਾਲੇ।
ਜੀ।
ਨਹੀਂ ਜੀ, ਪਹਿਲੀ ਗੱਲ ਤਾਂ ਇਹ ਕਿ ਟ੍ਰੇਲਰ ਦੇ ਵਿੱਚ ਤਾਂ ਕੁਝ ਪਤਾ ਨਹੀਂ ਲੱਗਦਾ ਹਲੇ। ਜਿੰਨਾ ਕੁ ਪਤਾ ਲੱਗਿਆ ਮੈਂ ਉਹਦਾ ਵਿਰੋਧ ਕੀਤਾ ਸੀ, ਕਿਉਂਕਿ ਉਹਦੇ ਵਿੱਚ ਇੱਕ ਡਾਇਲੌਗ ਆ ਕਿ ਆਪਕੋ ਵੋਟ ਚਾਹੀਏ ਔਰ ਹਮੇਂ ਖਾਲਿਸਤਾਨ ਚਾਹੀਏ। ਹੋ ਸਕਦਾ ਇਹ ਡਾਇਲੌਗ ਆ ਜਿਹੜਾ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਮੂੰਹੋਂ ਬੁਲਾਇਆ ਹੋਵੇ, ਹੋ ਸਕਦਾ ਕਿਸੇ ਹੋਰ ਕਰੈਕਟਰ ਦੇ ਮੂੰਹੋਂ ਬੁਲਾਇਆ ਹੋਵੇ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਵਾਲਿਆਂ ਦਾ ਕਰੈਕਟਰ ਹੈਗਾ ਫਿਲਮ ਦੇ ਵਿੱਚ, ਇਹ ਸਪਸ਼ਟ ਦਿਖ ਰਿਹਾ ਉਹਨਾਂ ਦੇ।
ਹੂੰ ਹੂੰ
ਹੁਣ ਸਾਡੀ ਗੱਲ ਇਹ ਆ ਕਿ ਸਾਡੇ ਕੁਝ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਰੋਲ ਕੋਈ ਨਿਭਾ ਨਹੀਂ ਸਕਦਾ। ਸਾਡੀ ਐਸ ਜੀ ਪੀ ਸੀ ਜਿਹੜੀ ਮੁੱਖ ਵੱਡੀ ਸੰਸਥਾ, ਉਹਨੇ ਵੀ ਇਹ ਹੁਕਮਨਾਮਾ ਇੱਕ ਤਰ੍ਹਾਂ ਦਾ ਜਾਰੀ ਕੀਤਾ। ਔਰ ਅਸੀਂ ਵੀ ਸਾਰੇ ਨਹੀਂ
ਐਸਜੀਪੀਸੀ ਨੇ ਕਿ ਅਕਾਲ ਤਖਤ ਨੇ? ਕਿਉਂਕਿ ਹੁਕਮਨਾਮਾ ਅਕਾਲ ਤਖਤ ਜਾਰੀ ਕਰੇਗਾ।
ਮਤਲਬ ਨਹੀਂ ਨਹੀਂ ਜੀ, ਅਕਾਲ ਤਖਤ ਤੇ ਨੇ ਨਹੀਂ ਕੀਤਾ ਹਲੇ। ਐਸ ਜੀ ਪੀ ਸੀ ਦਾ ਇੱਕ ਸਰਕੂਲਰ ਆਇਆ, ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਵੀ ਕੁਛ ਐਵੇਂ ਸਾਡੇ ਤੋਂ ਪਹਿਲਾਂ ਤਾਂ ਵੀ ਐ ਨਹੀਂਗਾ ਕਿ ਕੋਈ ਮਰਜ਼ੀ ਕਿਸ, ਦੇਖੋ ਗੁਰੂ ਸਾਹਿਬਾਨ ਦਾ ਤਾਂ ਨਿਭਾ ਹੀ ਨਹੀਂ ਸਕਦਾ ਹਨਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹੂੰ
ਉਸ ਤੋਂ ਬਾਅਦ ਫਿਰ ਖਾਸ ਸਾਡੇ ਜਿਹੜੇ ਯੋਧੇ ਨੇ ਉਹਨਾਂ ਦੇ ਬਾਰੇ ਵੀ, ਜਾਂ ਸਾਹਿਬਜ਼ਾਦਿਆਂ ਦੇ ਬਾਰੇ, ਜਾਂ ਬਾਬਾ ਬੰਦਾ ਸਿੰਘ ਬਹਾਦਰ, ਕਈ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਤੇ ਅਸੀਂ ਨਹੀਂ ਬਣਾਉਣ ਦਿੰਦੇ ਫਿਲਮ, ਜਿਹੜਾ ਕਿ ਐਸ ਜੀ ਪੀ ਸੀ ਦਾ ਆਇਆ ਹੈਗਾ ਸਰਕੂਲਰ।
ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਹੁਣ ਗੱਲ ਇਹ ਹੈ ਕਿ ਤੁਸੀਂ ਗੱਲ ਪਹਿਲੀ ਇਹ ਹੈ ਕਿ ਫਿਲਮ ਕਿਹਨੇ ਬਣਾਈ ਹੈ? ਫਿਲਮ Kangana ਰਣੌਤ ਨੇ ਬਣਾਈ ਹੈ, ਜਿਹੜੀ ਕਿ ਪੰਜਾਬ ਵਿਰੋਧੀ ਹੈ ਔਰ ਖਾਸ ਕਰਕੇ ਸਿੱਖ ਵਿਰੋਧੀ ਹੈ ਔਰ ਬੀਜੇਪੀ ਦੀ ਲੀਡਰ ਹੈ।
ਸਿਰਫ ਇੱਥੇ ਰੋਕ ਰਿਹਾ ਤੁਹਾਨੂੰ ਗਿੱਲ ਸਾਹਿਬ, ਸਿਰਫ ਕਿਸਾਨੀ ਬਿਆਨ ਕਰਕੇ ਤੁਸੀਂ ਉਹਦੀ ਇਮੇਜ ਬਣਾ ਰਹੇ ਹੋ Kangana ਰਣੌਤ ਦੀ ਇਹ ਵਾਲੀ?
ਨਹੀਂ, ਹਮੇਸ਼ਾ ਹੀ ਉਹਦੀਆਂ ਜਿੰਨੀਆਂ ਵੀ ਗੱਲਾਂ ਹੋਈਆਂ ਨੇ, ਜਿੱਥੇ ਵੀ ਉਹਨੂੰ ਬਿਆਨ ਦੇਣ ਦੀ ਲੋੜ ਪਈ ਹੈ, ਉਹਦਾ ਬਿਆਨ ਸਾਡੇ ਖਿਲਾਫ ਹੀ ਹੋਇਆ।
ਕਿਸਾਨੀ ਅੰਦੋਲਨ ਤੋਂ ਪਹਿਲਾਂ ਤਾਂ ਦੱਸ ਦਿਓ, ਉਸ ਤੋਂ ਪਹਿਲਾਂ ਤਾਂ ਕੁਝ ਦੱਸ ਦਿਓ।
ਕਿਸਾਨੀ ਅੰਦੋਲਨ ਉਸ ਤੋਂ ਪਹਿਲਾਂ ਤਾਂ ਉਹ ਰਾਜਨੀਤੀ 'ਚ ਬੋਲਦੀ ਹੋਈ ਨਹੀਂ ਸੀ ਜੀ। ਜਿਸ ਦਿਨ ਤੋਂ ਉਹ ਰਾਜਨੀਤੀ 'ਚ ਬੋਲਣ ਲੱਗੀ ਹੈ, ਉਦੋਂ ਤੋਂ ਹੀ ਉਹ ਕਿਸਾਨੀ ਅੰਦੋਲਨ ਵੇਲੇ ਮੇਨ ਖੁੱਲ੍ਹ ਕੇ ਸਾਹਮਣੇ ਆਈ ਹੈ, ਜਦੋਂ ਉਦੋਂ ਉਹਨੇ ਸਾਡੇ ਖਿਲਾਫ, ਸਾਡੀਆਂ ਬੀਬੀਆਂ ਭੈਣਾਂ ਦੇ ਖਿਲਾਫ ਬੋਲਿਆ, ਹਨਾ ਜੀ।
ਸੌ ਰੁਪਏ ਦਿਹਾੜੀ ਵਾਲੀ ਗੱਲ।
ਹਾਂਜੀ, ਹੁਣ ਦੂਸਰੀ ਗੱਲ ਇੱਕ ਹੋਰ ਆ, ਉਹ ਬੀਜੇਪੀ ਦੀ ਲੀਡਰ ਆ ਬੇਸ਼ੱਕ, ਪਰ ਇਹ ਵੀ ਸਾਨੂੰ ਪਤਾ ਕਿ ਉਹ Indira Gandhi ਦੀ ਵੀ ਫੈਨ ਆ, ਕਿਉਂਕਿ ਤੁਹਾਡੇ ਇੱਕ ਹੋਰ ਬਿਆਨ ਮੈਂ ਯਾਦ ਆਉਂਦਾ ਕਿ ਉਹਨੇ ਮੋਦੀ ਸਾਹਿਬ ਨੂੰ ਕਿਹਾ ਸੀ ਕਿ ਮੋਦੀ ਸਾਹਿਬ ਇਨਕੋ ਵੈਸੇ ਕੁਚਲ ਦੋ ਜੈਸੇ Indira Gandhi ਜੀ ਨੇ ਚੁਰਾਸੀ ਮੇਂ ਕੁਚਲਾ ਥਾ ਸਿੱਖੋਂ ਕੋ।
ਹੂੰ ਅੱਛਾ,
ਇੱਥੋਂ ਪਤਾ ਲੱਗਦਾ ਕਿ Indira Gandhi ਦਾ ਜਿਹੜਾ ਕਰੈਕਟਰ ਆ, ਉਹਦੇ ਤੋਂ ਉਹ ਪ੍ਰਭਾਵਿਤ ਆ। ਹੁਣ ਉਹ ਇੱਕ ਤੀਰ ਨਾਲ ਕਈ ਸ਼ਿਕਾਰ ਕਰ ਰਹੀ ਹੈ।
ਠੀਕ ਹੈ। ਹੂੰ
ਹੈਗੀ ਉਹ ਬੀਜੇਪੀ ਦੀ, ਉਹਨੇ Indira Gandhi ਤੇ ਫਿਲਮ ਬਣਾ ਕੇ ਖਾਸ ਕਰਕੇ ਐਮਰਜੈਂਸੀ ਦੇ ਮੁੱਦੇ ਨੂੰ ਮੇਨ ਲੈ ਕੇ ਉਹਨੇ ਕਾਂਗਰਸ ਤੇ ਤਵਾ ਲਾਉਣਾ।
ਹੂੰ ਐਮਰਜੈਂਸੀ ਦਾ ਮਤਲਬ ਹੀ ਪੰਜਾਬ ਹੈ, ਕਿਉਂਕਿ ਪੰਜਾਬ ਹੀ ਦਿਖਾਓਗੇ ਫਿਰ ਤੁਸੀਂ ਉਹਦੇ 'ਚ।
ਨਹੀਂ ਨਹੀਂ ਜੀ, ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਕਾਂਗਰਸ ਤੇ ਜਿਹੜੀ ਆ ਉਹ ਤਵਾ ਲਾਉਣਾ ਉਹਨੇ।
ਬਿਲਕੁਲ ਠੀਕ।
ਕਾਂਗਰਸ ਦੇ ਰਾਜ ਦੇ ਵਿੱਚ ਲੋਕਾਂ ਨਾਲ ਐ ਧੱਕੇ ਕੀਤੇ ਗਏ ਹਨਾ, ਡਾਰਕ ਸਾਈਡ ਆ ਜਿਹੜੀ ਉਹ
ਜੈਨੋਸਾਈਡ ਜਿਹੜਾ ਹੋਇਆ ਕਹਿ ਲਓ, ਨਸਲਕੁਸ਼ੀ।
ਨਹੀਂ ਜੀ, ਤੁਸੀਂ ਥੋੜਾ ਜਿਹਾ ਗਲਤ ਸਮਝ ਰਹੇ ਹੋ। ਐਮਰਜੈਂਸੀ ਦੇ ਵਿੱਚ ਨਸਲਕੁਸ਼ੀ ਨਹੀਂ ਹੋਈ। ਐਮਰਜੈਂਸੀ ਪੂਰੇ ਦੇਸ਼ ਦੇ ਵਿੱਚ ਜਿਹੜਾ ਲੱਗਿਆ ਸੀਗਾ ਜੀ, ਜਿਹਦੇ ਵਿੱਚ ਆਪਣਾ ਨਸਬੰਦੀ ਕੀਤੀ ਗਈ, ਲੋਕਾਂ ਨੂੰ ਬੋਲਣ ਤੋਂ ਰੋਕਿਆ ਗਿਆ, ਲੋਕਾਂ ਨੂੰ ਮੁਜ਼ਾਹਰਾ ਕਰਨ ਤੋਂ ਰੋਕਿਆ ਗਿਆ, ਅਖਬਾਰਾਂ ਨੂੰ ਖਬਰਾਂ ਛਾਪਣ ਤੋਂ ਰੋਕਿਆ ਗਿਆ, ਬਹੁਤ ਸਾਰੇ ਜਿਹੜੇ ਰਾਜਨੀਤਿਕ ਲੀਡਰ ਸੀਗੇ ਉਲਟ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਤਾ ਗਿਆ, ਜੈ ਪ੍ਰਕਾਸ਼ ਨਰਾਇਣ ਤੋਂ ਲੈ ਕੇ ਕਮਿਊਨਿਸਟ ਲੀਡਰ।
ਨਹੀਂ ਨਹੀਂ, ਉਸ ਤੋਂ ਬਾਅਦ ਲੱਗੀ ਸੀ। ਹਾਂ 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 ਹੂੰ ਸਮਝ ਗਿਆ।
ਉਹ ਜਿਹੜਾ ਹੈਗਾ ਨਾ ਉੱਨੀ ਸੌ ਪਚੱਤਰ ਵਾਲਾ ਈਰਾ, ਉਹਦੇ ਉਹਦੇ ਤੇ ਫਿਲਮ ਇਸ ਕਰਕੇ ਬਣਾ ਰਹੀ ਹੈ ਕਿਉਂਕਿ ਬੀਜੇਪੀ ਦੀ ਹੋ ਕੇ ਕਾਂਗਰਸ ਤੇ ਤਵਾ ਲਾਉਣਾ ਚਾਹੁੰਦੀ ਹੈ।
ਹੂੰ
ਨਾਲ ਦੀ ਨਾਲ ਇੱਕ ਐਕਟਰ ਦੇ ਤੌਰ ਤੇ ਉਹ ਇੱਕ ਕਰੈਕਟਰ ਨਿਭਾ ਰਹੀ ਹੈ ਜਿਹਦਾ ਉਹਦੇ ਅੰਦਰ ਜ਼ਰੂਰ ਉਹਨੂੰ ਪਿਆਸ ਹੋਊਗੀ ਕਿ ਮੈਂ Indira Gandhi ਦਾ ਕਰੈਕਟਰ ਨਿਭਾਵਾਂ।
ਹੂੰ
ਪਰ ਨਾਲ ਦੀ ਨਾਲ ਕੀ ਹੈ ਕਿ ਉਹਨੇ ਐਮਰਜੈਂਸੀ ਤੇ ਹੀ ਨਹੀਂ ਫਿਲਮ ਛੱਡੀ, ਉਹਨੇ ਐਮਰਜੈਂਸੀ ਤੋਂ ਬਾਅਦ ਚੁਰਾਸੀ ਤੱਕ ਵੀ ਲੈ ਆਈ ਆ ਕਹਾਣੀ।
ਹੂੰ ਮਤਲਬ ਤੁਸੀਂ ਕਹਿ ਲਓ ਵੀ ਪਚੱਤਰ ਦੀ ਉਹ ਘਟਨਾ ਵਾ ਤੇ ਚੁਰਾਸੀ ਦੀ ਇਹ ਬਲੂ ਸਟਾਰ ਵਗੈਰਾ ਸਭ ਕੁਝ।
ਹਾਂ, ਚੁਰਾਸੀ ਦੀਆਂ ਇਹ, ਹਾਂ ਹਾਂ। ਔਰ ਉਹਦੇ ਵਿੱਚ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕਰੈਕਟਰ ਦਿਖਾਉਂਦੀ ਹੈ ਤੇ ਉਹਨਾਂ ਤੋਂ ਇਹ ਜਿਹੜਾ ਡਾਇਲੌਗ ਮੈਂ ਕਿਹਾ ਕਿ ਸਾਨੂੰ ਸੁਣਾਈ ਦਿੰਦਾ, ਉਹ ਪਤਾ ਨਹੀਂ ਪੂਰੀ ਫਿਲਮ ਦੇਖ ਕੇ ਪਤਾ ਲੱਗੂ ਕਿ ਉਹਨਾਂ ਦੇ ਮੂੰਹੋਂ ਆ ਜਾਂ ਕਿਸੇ ਹੋਰ ਸਿੱਖ ਲੀਡਰ ਦੇ ਮੂੰਹੋਂ ਆ। ਹੁਣ ਇਹ ਜਿਹੜੀ ਗੱਲ ਆ, ਇਹ ਉਸ ਗੱਲ ਨੂੰ ਪਕਿਆਉਂਦੀ ਆ ਕਿ ਜਿਹੜਾ ਲੋਕ ਜਿਹੜੇ ਵਿਰੋਧੀ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਵਿਰੋਧੀ ਨੇ, ਖਾੜਕੂ ਲਹਿਰ ਦੇ ਵਿਰੋਧੀ ਨੇ, ਉਹ ਇਹ ਕਹਿੰਦੇ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ ਉਹ ਕਾਂਗਰਸ ਵੱਲੋਂ ਖੜੇ ਕੀਤੇ ਗਏ ਸੀਗੇ ਸਿੱਖ ਲੀਡਰਸ਼ਿਪ ਆ ਜਿਹੜੀ ਅਕਾਲੀ ਲੀਡਰਸ਼ਿਪ ਆ ਇਹਨੂੰ ਖਤਮ ਕਰਨ ਲਈ।
ਇਹੀ ਹੈ ਗੱਲ, ਇਹੀ ਪ੍ਰਚਾਰ ਪੂਰੀ ਤਰ੍ਹਾਂ ਪ੍ਰਚਾਰਿਤ ਹੈ।
ਇਹ ਪ੍ਰਚਾਰਿਤ ਗੱਲ ਆ, ਹਨਾ ਜੀ। ਇਸ ਗੱਲ ਨੂੰ ਪਕਿਆਉਂਦੀ ਆ ਐਮਰਜੈਂਸੀ ਫਿਲਮ, ਕਿਉਂਕਿ ਉਹਦੇ ਵਿੱਚ ਜੇ ਉਹ ਕਰੈਕਟਰ ਦਿਖਾਇਆ ਔਰ ਬਾਅਦ ਚ ਇਹ ਡਾਇਲੌਗ ਆਉਂਦਾ ਕਿ ਆਪਕੋ ਵੋਟें ਚਾਹੀਏ ਔਰ ਹਮੇਂ ਖਾਲਿਸਤਾਨ, ਤਾਂ ਇੱਥੋਂ ਪਤਾ ਲੱਗਦਾ ਕਿ ਉਹ ਇੱਕ ਸਮਝੌਤਾ ਦਿਖਾ ਰਹੀ ਆ ਉਹਦੇ 'ਚ, ਜਿਹੜਾ ਕਿ ਕਾਂਗਰਸ Indira Gandhi ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਵਿਚਾਲੇ ਹੋਇਆ।
ਠੀਕ ਹੈ।
ਸਾਨੂੰ ਇਸ ਗੱਲ ਦੀ ਪ੍ਰੋਬਲਮ ਆ ਕਿ ਅਗਰ ਉਹ ਇਹ ਗੱਲ ਦਿਖਾਊਗੀ ਤਾਂ ਇੱਥੇ ਵਿਰੋਧ ਹੋਊਗਾ ਫਿਲਮ ਦਾ। ਜੇ ਫਿਲਮ ਦਾ ਵਿਰੋਧ ਹੋਊਗਾ ਤਾਂ ਸਰਕਾਰ ਆ ਜਿਹੜੀ ਉਹ ਲਾਊਗੀ ਪੁਲਿਸ ਨੂੰ ਸਿਨੇਮਿਆਂ ਤੇ, ਜਿਵੇਂ ਐਮ ਐਸ ਜੀ ਵੇਲੇ ਸਰਸੇ ਵਾਲੇ ਦੇ ਉਹ ਡੰਡਾ, ਸਾਡੇ ਵਾਲੇ ਜਿਹੜੇ ਸਿੰਘ ਜਿਹੜਾ ਵਿਰੋਧ ਕਰਨਗੇ ਉਹਨਾਂ ਤੇ ਲਾਠੀ ਚਾਰਜ ਹੋਣਗੇ, ਉਹ ਪੁਲਿਸ ਦੇ ਨਾਲ ਲੜਨਗੇ, ਤੇ ਫਿਰ ਸਾਡੀ ਇਮੇਜ ਆ ਜਿਹੜੀ ਉਹ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਇਹ ਜਾਊਗੀ ਕਿ ਦੇਖੋ ਜੀ ਸਿੱਖ ਆ ਜਿਹੜੇ ਕਿੰਨੇ ਮਾੜੇ ਨੇ, ਆਹ ਦੇਖੋ ਜੀ ਇਹ ਪੁਲਿਸ ਨਾਲ ਵੀ ਲੜ ਰਹੇ ਨੇ।
ਮਤਲਬ ਕਿ ਉਹ ਅਜਨਾਲਾ ਕਾਂਡ ਕਿਸੇ ਹੋਰ ਰੂਪ 'ਚ ਪੇਸ਼ ਕਰਨ ਦੀ ਉਹ ਕੀਤੀ ਜਾ ਰਹੀ ਹੈ ਤਿਆਰੀ।
ਹੁਣ ਉਹਦੇ ਲਈ ਜੋ ਪਿੱਠ ਭੂਮੀ ਆ ਉਹ Kangana ਰਣੌਤ ਦੀ ਫਿਲਮ ਤਿਆਰ ਕਰਕੇ ਦੇ ਰਹੀ ਆ। ਸਾਡਾ ਵਿਰੋਧ ਇਸ ਗੱਲ ਨਾਲ ਆ। ਅਸੀਂ ਬੇਨਤੀ ਇਹ ਕਰਦੇ ਹਾਂ ਕਿ ਐਸ ਜੀ ਪੀ ਸੀ ਇਸ ਫਿਲਮ ਨੂੰ ਦੇਖੇ, ਇਹਦੇ ਚੋਂ ਜਿਹੜੇ ਇਸ ਕਿਸਮ ਦੇ ਸੀਨ ਨੇ ਉਹਨਾਂ ਨੂੰ ਕਟਾਵੇ ਤੇ ਫਿਰ ਇਹ ਫਿਲਮ ਰਿਲੀਜ਼ ਹੋਵੇ। ਅਦਰਵਾਈਜ਼ ਅਸੀਂ ਪਹਿਲਾਂ ਹੀ ਦੱਸ ਰਹੇ ਹਾਂ, ਸਾਨੂੰ ਪਤਾ ਕਿਉਂਕਿ ਅਸੀਂ ਫਿਲਮੀ ਬੰਦੇ ਹਾਂ, ਐਸ ਜੀ ਪੀ ਸੀ ਵਾਲੇ ਜਾਂ ਉਹ ਲੀਡਰ ਨੇ ਜਿਹੜੇ ਸਾਡੇ ਸਿੱਖ ਲੀਡਰ ਨੇ, ਜਿਹੜੀ ਲੀਡਰਸ਼ਿਪ ਆ ਜਾਂ ਪੰਥਕ ਲੀਡਰ ਨੇ, ਉਹ ਫਿਲਮੀ ਲੋਕ ਨਹੀਂ ਹੁੰਦੇ, ਉਹਨਾਂ ਨੂੰ ਬਾਅਦ ਚ ਪਤਾ ਲੱਗਦਾ ਜਦੋਂ ਰੌਲਾ ਪੈ ਜਾਂਦਾ। ਅਸੀਂ ਪਹਿਲਾਂ ਆਗਾਹ ਕਰ ਰਹੇ ਹਾਂ, ਮੈਂ ਉਹਨਾਂ ਦੇ ਮੂਹਰੇ ਬੇਨਤੀ ਕਰ ਰਿਹਾ ਕਿ ਸੈਂਸਰ ਨੇ ਇੱਕ ਪਾਸੇ ਖਾਲੜਾ ਸਾਹਿਬ ਤੇ ਬਣੀ ਫਿਲਮ ਪਾਸ ਨਹੀਂ ਕੀਤੀ, ਉਹਦੇ 'ਚ ਇੱਕ ਵਾਰੀ ਇੰਨੇ ਕੱਟ ਦਿੱਤੇ, ਦੁਬਾਰੇ ਉਹਨਾਂ ਨੇ ਐਡਿਟ ਕਰਕੇ ਲੈ ਕੇ ਗਏ, ਅੜਤਾਲੀ ਕੱਟ ਫੇਰ ਦੇਤੇ।
ਦਲਜੀਤ ਵਾਲੀ।
ਦੂਜੇ ਪਾਸੇ ਉਹ Kangana ਰਣਾਵਤ ਦੀ ਫਿਲਮ ਦਾ ਟ੍ਰੇਲਰ ਆ ਜਿਹੜਾ ਉਹ ਪਾਸ ਕਰ ਰਹੇ ਨੇ, ਕਿਉਂਕਿ ਬੀਜੇਪੀ ਦਾ ਜਿਹੜਾ ਖਾਸ ਬੰਦਾ ਹੈ ਪ੍ਰਸੂਨ ਜੋਸ਼ੀ, ਉਹ ਸੈਂਸਰ ਬੋਰਡ ਦਾ ਚੇਅਰਮੈਨ ਬੈਠਾ ਹੈਗਾ, ਹਨਾ ਜੀ, ਹਾਂ ਜਿਹੜਾ ਗੀਤਕਾਰ ਆ ਉਹੀ ਸੈਂਸਰ ਬੋਰਡ ਦਾ ਚੇਅਰਮੈਨ ਵੀ, ਔਰ Kangana ਰਣਾਵਤ ਉਹਨਾਂ ਦੀ ਬੰਦੀ ਹੈਗੀ ਹੋਈ ਹੈ।
ਜਿਹੜਾ ਗੀਤਕਾਰ ਹੈ। ਠੀਕ ਹੈ।
ਇਸ ਕਰਕੇ ਜੀ ਇਹ ਜਿਹੜਾ ਸਾਰਾ ਕੁਝ ਹੈ ਇਹ ਬਹੁਤ ਸਾਡੇ ਖਿਲਾਫ ਭੁਗਤ ਸਕਦਾ ਆਉਣ ਵਾਲੇ ਸਮੇਂ 'ਚ।
ਸਵਾਲ ਜ਼ਿਹਨ ਦੇ ਵਿੱਚ ਆ ਰਿਹਾ, ਕੀ ਸਮਝਦੇ ਹੋ ਕਿ ਪਿਕਚਰ ਤਾਂ ਚਲੋ ਤੁਹਾਨੂੰ ਪਤਾ ਵੀ ਦਸ ਦਸ ਸਾਲ ਵੀ, ਪੰਜ ਪੰਜ ਸਾਲ ਵੀ ਲੱਗ ਜਾਂਦੇ ਬਣਨੀਆਂ ਸ਼ੁਰੂ ਹੁੰਦੀਆਂ, ਇਹ ਵਿਉਂਤਬੰਦੀ ਕਦੋਂ ਕੀਤੀ ਹੋਣੀ Kangana ਨੇ ਵੀ ਇਹਨੂੰ ਬਣਾਉਣਾ ਸ਼ੁਰੂ ਕਰਾਂ? ਉਸ ਟਾਈਮ ਸ਼ੁਰੂ ਕਰਤੀ ਹੋਣੀ ਕਿਸਾਨੀ ਅੰਦੋਲਨ ਤੋਂ ਬਾਅਦ?
ਇਹ ਕਿਸਾਨ ਅੰਦੋਲਨ ਵੇਲੇ ਹੈ ਜੀ, ਦੋ ਦੋ ਸਾਲ ਪਹਿਲਾਂ ਹੀ ਸ਼ੁਰੂ ਹੋਈ ਹੈ ਜੀ ਇਹ, ਜਦੋਂ ਇਹਦੀ ਉਹ ਫਿਲਮ ਫਲਾਪ ਹੋਈ ਹੈ ਨਾ ਜਿਹੜੀ ਮਣੀਕਰਨਿਕਾ ਔਰ ਲਲਿਤਾ, ਜੈ ਲਲਿਤਾ ਜੀ ਤੇ ਸੀਗੀ ਜਿਹੜੀ ਜਿਹੜੀ ਸਾਊਥ ਵਾਲੀ ਜਿਹੜੀ, ਉਹਦੇ ਉਸ ਸਮੇਂ ਹੀ ਇਹਨੇ ਇਹ ਫਿਲਮ ਜਿਹੜੀ ਆ ਅਨਾਉਂਸ ਕੀਤੀ ਸੀ।
ਤਿਆਰੀ ਹੈ। ਹੂੰ ਮਣੀਕਰਕਾ, ਠੀਕ ਹੈ, ਮੁੱਖ ਮੰਤਰੀ ਰਹੇ ਨੇ ਜਿਹੜੇ ਉੱਥੇ ਦੇ। ਹੂੰ ਪਹਿਲੀ ਡਾਇਰੈਕਸ਼ਨ ਹੈ ਇਹਦੀ।
ਔਰ ਨਹੀਂ, ਮਣੀਕਰਨਿਕਾ ਵੀ ਇਹ ਅੱਧੀ ਫਿਲਮ ਇਹਨੇ ਖੋਹ ਲਈ ਸੀਗੀ ਮੇਨ ਡਾਇਰੈਕਟਰ ਤੋਂ, ਫਿਰ ਆਪ ਦਾ ਨਾਂ ਹੀ ਪਾਇਆ ਸੀ ਇਹਨੇ ਉਹਦੇ ਤੇ ਵੀ ਕਿ ਮੈਂ ਡਾਇਰੈਕਟ ਕੀਤੀ ਹੈ।
ਅੱਛਾ, ਠੀਕ ਹੈ।
ਤੇ ਦੂਜੀ ਇਹ ਆ
ਇਹ ਫੁੱਲੀ ਇੰਡੀਪੈਂਡੈਂਟ ਪਹਿਲੀ ਕਹਿ ਲਓ ਚਲੋ ਆਪਾਂ ਜਰਨੈਲ ਸਿੰਘ ਦੇ ਉਸ ਤੇ ਆ ਜਾਂਦੇ ਹਾਂ।
ਜੀ, ਇਹ ਫੁੱਲੀ ਇੰਡੀਪੈਂਡੈਂਟ ਹੈ
ਤੁਸੀਂ ਜਿਹੜੀ ਗੱਲ ਕੀਤੀ ਹੈ, ਚਲੋ ਵੀ ਸਾਡੇ ਕੋਈ ਹਮੇਸ਼ਾ ਉਹਨਾਂ ਨੂੰ ਇੱਕ ਬੜੀ ਵਧੀਆ ਉਹਨਾਂ ਦੀ ਧਾਰਮਿਕ ਛਵੀ ਬਣੀ ਹੋਈ ਹੈ, ਪਰ ਕੋਈ ਜੇ ਪਾਤਰ ਨਹੀਂ ਨਿਭਾ ਸਕਦਾ, ਇਹ ਇਸ ਤੇ ਵੀ ਇਤਰਾਜ਼ ਹੈ?
ਜੀ। ਹਾਂਜੀ, ਬਿਲਕੁਲ ਇਤਰਾਜ਼ ਹੈ ਜੀ। ਅਸੀਂ punjabi ਦੇ ਵਿੱਚ ਇੱਕ ਧਰਮ ਯੁੱਧ ਮੋਰਚਾ ਫਿਲਮ ਆਈ ਸੀਗੀ, ਤੁਸੀਂ ਦੇਖੀ ਹੋਣੀ ਆ, ਉਹਦੇ ਵਿੱਚ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜਿਹੜਾ ਪਾਤਰ ਸੀ ਉਹਦੀ ਸਿਰਫ ਆਵਾਜ਼ ਸੁਣਾਈ ਗਈ ਸੀ, ਜਾਂ ਉਹਨੂੰ ਬੈਕ ਤੋਂ ਦਿਖਾਇਆ ਗਿਆ ਸੀ, ਜਾਂ ਹੱਥ ਦੇ ਵਿੱਚ ਉਹਨਾਂ ਦੇ ਜਿਹੜਾ ਤੀਰ ਹੁੰਦਾ ਉਹ ਦਿਖਾਇਆ ਗਿਆ ਸੀ।
ਹੂੰ ਹੂੰ
ਪਰ ਹੁਣ ਉਸ ਤੋਂ ਬਾਅਦ ਇਹ ਗੱਲ ਨਿਕਲ ਕੇ ਆਈ ਪੰਥ ਦੇ ਵਿੱਚ ਕਿ ਇਹ ਐਂ ਵੀ ਨਹੀਂ ਦਿਖਾਇਆ ਜਾ ਸਕਦਾ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ, ਪੰਥ ਇਹ ਮਨਜ਼ੂਰ ਨਹੀਂ ਕਰੂਗਾ ਕਿ ਕੋਈ ਵੀ ਐਰਾ ਗੈਰਾ ਜਿਹੜਾ ਹੈ ਉੱਠ ਕੇ ਜਿਹੜਾ ਹੈ ਉਹ ਉਹਨਾਂ ਦਾ ਪਾਤਰ ਨਿਭਾਵੇ।
ਨਹੀਂ, ਪਰ ਇੱਕ ਜ਼ਹਿਨ, ਮਤਲਬ ਕੋਈ ਮੈਂ ਉਹੋ ਜਿਹੀ ਗੱਲ ਨਹੀਂ ਕਰਦਾ, ਪਰ ਇੱਕ ਜਿਹੜੇ ਸਵਾਲ ਖੜੇ ਹੋ ਰਹੇ ਨੇ, ਹੋਰ ਵੀ ਕਈ ਇਹੋ ਜਿਹੇ ਹੋ ਸਕਦੇ ਨੇ ਜਿਹਨਾਂ ਮਨ 'ਚ ਸਵਾਲ ਆਣਗੇ।
ਜੀ
ਦਮਦਮੀ ਟਕਸਾਲ ਦੇ ਮੁਖੀ ਸੀਗੇ ਜਰਨੈਲ ਸਿੰਘ ਭਿੰਡਰਾਂਵਾਲੇ।
ਜੀ ਜੀ
ਦਮਦਮੀ ਟਕਸਾਲ ਦਾ ਕੰਮ ਸਿਰਫ ਤੇ ਸਿਰਫ ਆਪਣਾ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਹੈ, ਉਹ ਕਰਦੇ ਪਏ ਸੀਗੇ।
ਜੀ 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 ਜੀ
ਤੇ ਉਸ ਤੋਂ ਬਾਅਦ ਗੁਰਦੇਵ ਸਿੰਘ ਕੌਂਕੇ ਨੇ ਸੀਟ ਤੇ ਆਏ ਹੈ।
ਜੀ
ਅੱਜ ਕੱਲ੍ਹ ਜਿਹੜੇ ਹਰਨਾਮ ਸਿੰਘ ਧੁੰਮਾ ਨੇ, ਕਿਸੇ ਟਾਈਮ ਇਹ ਟਰੱਕ ਡਰਾਈਵਰ ਹੁੰਦੇ ਸੀਗੇ, ਫਿਰ ਤੁਸੀਂ ਹਰਨਾਮ ਸਿੰਘ ਧੁੰਮਾ ਨੂੰ ਵੀ ਉਹੀ ਦਰਜਾ ਦਿੰਦੇ ਹੋ?
ਜੀ ਜੀ ਨਹੀਂ ਨਹੀਂ ਨਹੀਂ, ਹਰਨਾਮ ਸਿੰਘ ਧੁੰਮਾ ਨੂੰ ਨਹੀਂ ਜੀ, ਜਾਂ
ਹਾਂ, ਗੁਰਦੇਵ ਸਿੰਘ ਕੌਂਕੇ ਨੂੰ ਦਰਜਾ ਦਿੰਦੇ ਹੋ?
ਗੁਰਦੇਵ ਸਿੰਘ ਕੌਂਕੇ ਹੋਰਾਂ ਦਾ ਇੱਕ ਆਪਣੀ ਫਾਈਟ ਆ, ਉਹਨਾਂ ਦੀ ਇੱਕ ਆਪਣੀ ਜਗ੍ਹਾ ਹੈ, ਉਹ ਇੱਕ ਉਹ ਸ਼ਹੀਦ ਵੀ ਹੋਏ।
ਸੈਕਰੀਫਾਈਸ ਵੀ ਉਹਨਾਂ ਦਾ। ਹਾਂ,
ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਲੜਾਈ ਆਪਣੀ ਸੀ, ਉਹ ਉਹਨਾਂ ਦੀ ਪਛਾਣ ਉਦੋਂ ਵੀ ਵੱਡੀ ਹੈ। ਜਿਸ ਬੰਦੇ ਦੀ ਲੜਾਈ, ਜਿਸ ਬੰਦੇ ਦੀ ਕੁਰਬਾਨੀ, ਜਿਸ ਬੰਦੇ ਦਾ ਜਿਹੜਾ ਹੈਗਾ ਸ਼ਖਸੀਅਤ ਦਾ ਫਲਾ, ਉਹ ਜਿੰਨਾ ਵੱਡਾ ਹੋਊਗਾ ਉਨਾ ਹੀ ਉਹ ਬੰਦਾ ਮਹਾਨ ਆ। ਔਰ ਜਿੰਨਾ ਬੰਦਾ ਮਹਾਨ ਆ, ਉਹਦੇ ਬਾਰੇ ਉਹਦੀ ਕੌਮ ਆ ਜਿਹੜੀ ਉਹ ਇਹ ਕਹਿ ਸਕਦੀ ਹੈ ਕਿ ਇਹਦਾ ਜਿਹੜਾ ਪਾਤਰ ਆ ਉਹ ਐਰਾ ਗੈਰਾ ਬੰਦਾ ਨਾ ਨਿਭਾਵੇ। ਜਿਸ ਤਰ੍ਹਾਂ ਸਾਡੇ ਮੁਸਲਮ ਭਰਾ ਨੇ ਜਿਹੜੇ, ਉਹ ਮੁਹੰਮਦ ਸਾਹਿਬ ਦਾ ਪਾਤਰ ਨਹੀਂ ਨਿਭਾਉਣ ਦਿੰਦੇ, ਇੱਥੋਂ ਤੱਕ ਕਿ ਮੁਹੰਮਦ ਸਾਹਿਬ ਦੀ ਕਿਤੇ ਫੋਟੋ ਵੀ ਹੈ ਨਹੀਂ ਗੀ।
ਬਿਲਕੁਲ ਠੀਕ ਹੈ।
ਇਹ ਉਹਨਾਂ ਦਾ ਧਰਮ ਆ, ਇਹ ਉਹਨਾਂ ਦਾ ਫਰਜ਼ ਆ, ਇਹ ਉਹਨਾਂ ਦਾ ਮੰਨਣਾ ਹੈ ਕਿ ਨਹੀਂ ਦਵਾਉਣ। ਇਹ ਸਾਡਾ ਧਰਮ ਆ, ਸਿੱਖ ਧਰਮ ਦੇ ਜਿਹੜੇ ਸਾਡੇ ਲੀਡਰ ਨੇ ਉਹ ਅਗਰ ਚਾਹੁੰਦੇ ਨੇ ਕਿ ਅਸੀਂ ਨਹੀਂ ਕਰਨ ਦੇਣਾ ਤਾਂ ਕਿਸੇ ਨੂੰ ਇਹਦੇ ਤੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਦੂਜੇ ਪਾਸੇ ਸਾਡਾ ਜਿਹੜਾ ਹਿੰਦੂ ਧਰਮ ਆ, ਉਹਦੇ ਵਿੱਚ ਇਸ ਕਿਸਮ ਦਾ ਕੋਈ ਪ੍ਰੋਬਲਮ ਹੈ ਨਹੀਂ ਗੀ। ਰਾਮਲੀਲਾ 'ਚ ਰਾਮ ਵੀ ਬਣ ਜਾਂਦੇ ਨੇ, ਸੀਤਾ ਜੀ ਵੀ ਬਣ ਜਾਂਦੇ ਨੇ, ਔਰ ਕੋਈ ਇਤਰਾਜ਼ ਨਹੀਂ, ਕੋਈ ਵੀ ਦੇਵੀ ਦੇਵਤੇ ਦਾ ਰੋਲ ਕੋਈ ਵੀ ਐਕਟਰ ਨਿਭਾ ਸਕਦਾ।
ਕੋਈ ਇਤਰਾਜ਼ ਹੀ ਨਹੀਂ ਉਸ। ਮੈਂ ਗੱਲ ਕਰਾਂ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਫਿਰ ਜਿਨ੍ਹਾਂ ਨੇ ਦਿੱਲੀ ਕਈ ਵਾਰ ਜਿੱਤੀ ਸੀ, ਬਘੇਲ ਸਿੰਘ, ਬਗੀਚਾ ਸਿੰਘ, ਹਰੀ ਸਿੰਘ ਨਲੂਆ, ਬੰਦਾ ਬਹਾਦਰ, ਕਈ ਇਦਾਂ ਦੇ ਯੋਧੇ ਹੈਗੇ ਨੇ, ਇਹਨਾਂ ਸਾਰਿਆਂ ਨੂੰ ਤੁਸੀਂ ਉਸ ਮੁਕਾਮ ਤੇ ਰੱਖਦੇ ਹੋ?
ਨਹੀਂ, ਮੈਂ ਨਹੀਂ ਰੱਖਦਾ ਜੀ।
ਹਾਂ, ਨਹੀਂ ਤੁਹਾਡੀ ਸੋਚ ਹੈ ਅੱਜ ਉਹ ਵੀ
ਮੇਰੀ ਮੈਂ ਤਾਂ ਐਜ਼ ਅ ਡਾਇਰੈਕਟਰ ਹੋ ਸਕਦਾ ਭਿੰਡਰਾਂ ਵਾਲਿਆਂ ਤੇ ਵੀ ਫਿਲਮ ਬਣਾਉਣੀ ਚਾਹੁੰਦਾ ਹੋਵਾਂ, ਮੇਰੀ ਪ੍ਰੋਬਲਮ ਹੋ ਜਾਂ ਹੋ ਸਕਦਾ ਮੈਂ ਇਹ ਚਾਹੁੰਦਾ ਹੋਵਾਂ ਕਿ ਘੱਲੂਘਾਰੇ ਤੇ ਫਿਲਮ ਬਣੇ, ਆਪਣਾ ਬਲੂ ਸਟਾਰ ਆਪਰੇਸ਼ਨ ਕਹਿੰਦੇ ਆ ਜਿਹਨੂੰ ਸਰਕਾਰੀ ਸ਼ਬਦਾਂ 'ਚ, ਮੈਂ ਉਹਦੇ ਤੇ ਵੀ ਬਣਾਉਣੀ ਚਾਹੁੰਦਾ ਹੋਵਾਂ।
ਬਾਇਓਪਿਕ ਬਣ ਜੇ ਉਹਨਾਂ ਦੀ ਬਾਇਓਗ੍ਰਾਫੀ, ਭਾਵੇਂ ਹੂੰ ਸਾਕਾ ਨੀਲਾ ਤਾਰਾ।
ਤਾਂ ਹੋ ਸਕਦਾ ਮੈਂ ਹੀ ਔਖਾ ਹੋਵਾਂ ਇਸ ਗੱਲ ਤੇ ਕਿ ਮੈਂ ਇਹ ਨਹੀਂ ਕਰ ਸਕਦਾ, ਪਰ ਮੈਂ ਧੱਕੇ ਨਾਲ ਤਾਂ ਨਹੀਂ ਨਾ ਕਰੂੰਗਾ ਕਿ ਮੈਂ ਨਹੀਂ ਜੀ ਕਰਨਾ ਹੀ ਕਰਨਾ। ਮੈਂ ਤਾਂ ਪੰਥ ਦਾ ਹੁਕਮ ਮੰਨੂਗਾ ਜੀ ਕਿ ਠੀਕ ਹੈ ਜੀ, ਤੁਸੀਂ ਨਹੀਂ ਬਣਾਉਣਾ ਚਾਹੁੰਦੇ, ਮੈਂ ਕੋਈ ਹੋਰ ਤਰੀਕਾ ਲੱਭੂੰਗਾ ਜੀ।
ਅੱਛਾ, ਤੁਹਾਨੂੰ ਨਹੀਂ ਲੱਗਦਾ Indira Gandhi ਤੇ ਖੜੇ ਕੀਤੇ ਹੋਏ ਸੀ ਸੰਤ ਜਰਨੈਲ ਸਿੰਘ ਅਕਾਲੀ ਦਲ ਨੂੰ ਖਤਮ ਕਰਨ ਲਈ?
ਨਹੀਂ ਜੀ, ਨਹੀਂ ਨਹੀਂ ਮੈਨੂੰ ਨਹੀਂ ਲੱਗਦਾ ਜੀ ਇਹ।
ਵਜ੍ਹਾ?
ਮੈਂ ਮੰਨਦਾ ਜੀ ਉਸ ਪੂਰੀ ਵਿਚਾਰਧਾਰਾ ਨੂੰ। ਮੈਂ ਉਹਦੇ ਬਾਰੇ, ਮੈਂ ਇੱਕ ਇਹੋ ਜਿਹੇ ਪਰਿਵਾਰ 'ਚ ਪੈਦਾ ਹੋਇਆ ਜਿਹੜਾ ਇੱਕ ਕਮਿਊਨਿਸਟ ਪਰਿਵਾਰ ਸੀ।
ਹਾਂ,
ਮੇਰਾ ਮੇਰੀ ਵਿਚਾਰਧਾਰਾ ਪਹਿਲਾਂ ਬਿਲਕੁਲ ਉਲਟ ਹੁੰਦੀ ਸੀਗੀ।
ਲਾਲ ਸਲਾਮ।
ਹਾਂ, ਔਰ ਮੇਰੇ ਬਾਪੂ ਜੀ ਦੀ ਵਿਚਾਰਧਾਰਾ ਬਿਲਕੁਲ ਉਲਟ ਸੀਗੀ।
ਹਾਂ,
ਪਰ ਜਿਉਂ-ਜਿਉਂ ਮੈਂ ਵੱਡਾ ਹੋਇਆ, ਮੈਂ ਪੜ੍ਹਿਆ, ਮੈਂ ਸਾਰਾ ਕੁਝ ਦੇਖਿਆ, ਸਰਦਾਰ ਅਜਮੇਰ ਸਿੰਘ ਹੋਰਾਂ ਦੀਆਂ ਕਿਤਾਬਾਂ ਪੜ੍ਹੀਆਂ, ਹੋਰ ਵਿਦਵਾਨਾਂ ਨੂੰ ਪੜ੍ਹਿਆ ਸੁਣਿਆ, ਫਿਰ ਮੈਂ ਸਮਝਿਆ। ਉਸ ਵਕਤ ਵੀ ਮੈਂ ਕਹਿੰਦਾ ਹੁੰਦਾ ਸੀ ਬਾਪੂ ਜੀ ਨੂੰ ਕਿ ਦੇਖੋ ਜੀ ਕਾਮਰੇਡ, ਤੁਸੀਂ ਵੀ ਸਰਕਾਰ ਦੇ ਖਿਲਾਫ ਲੜ ਰਹੇ ਹੋ, ਖਾੜਕੂ ਵੀ ਸਰਕਾਰ ਦੇ ਖਿਲਾਫ ਲੜ ਰਹੇ ਨੇ, ਫਿਰ ਤੁਸੀਂ ਖਾੜਕੂਆਂ ਦਾ ਵਿਰੋਧ ਕਿਉਂ ਕਰਦੇ ਹੋ?
ਵੀ ਤੁਹਾਡੀ ਤਾਂ ਸੋਚ ਇੱਕੋ ਆ ਉਹਨਾਂ ਨਾਲ।
ਹਾਂ, ਇਸ ਕਰਕੇ ਕਈ ਚੀਜ਼ਾਂ ਦਾ ਮੈਨੂੰ ਉਸ ਟਾਈਮ ਜਵਾਬ ਮਿਲ ਗਏ, ਕਈਆਂ ਦੇ ਨਹੀਂ ਮਿਲੇ। ਤਾਂ ਮੈਂ ਆਪਣੀ ਵਿਚਾਰਧਾਰਾ ਨੂੰ ਪੜ੍ਹਦੇ ਪੜ੍ਹਦੇ, ਕਿਤਾਬਾਂ ਇੱਕ ਐਨਾਲਿਸਿਸ ਕਰਦੇ ਕਰਦੇ ਇੱਥੇ ਪਹੁੰਚਿਆ ਕਿ ਯਾਰ ਇਸ ਲਹਿਰ ਦਾ ਜਿਹੜਾ ਅਸਲੀ ਜਿਹੜਾ ਹੈਗਾ ਪੜਚੋਲ, ਉਹ ਸਹੀ ਤਰੀਕੇ ਨਾਲ ਕੀਤੀ ਨਹੀਂ ਗਈ। ਇਹ ਉਵੇਂ ਹੀ ਕੀਤੀ ਗਈ ਜਿਵੇਂ ਸਰਕਾਰ ਸਾਡੇ ਤੋਂ ਕਰਾਉਣਾ ਚਾਹੁੰਦੀ ਸੀ, ਜਿਵੇਂ ਸਰਕਾਰ ਨੇ ਸਾਡੇ ਤੋਂ ਸਾਡੇ ਮਨ 'ਚ ਜਿਹੜੀਆਂ ਚੀਜ਼ਾਂ ਪਾਈਆਂ, ਉਹੀ ਗੱਲਾਂ ਸਾਡੇ ਚੱਲੀ ਜਾਂਦੀਆਂ ਨੇ। ਖਾਸ ਕਰਕੇ ਸਾਡੀ ਸਿੱਖ ਜਿਹੜੀ ਇਲੀਟ ਕਲਾਸ ਆ, ਜਿਹੜੀ ਸ਼ਹਿਰੀ ਸਿੱਖ ਨੇ ਹਨਾ, ਉਹ ਵੀ ਆਹੀ ਗੱਲ ਮੰਨਦੇ ਨੇ, ਉਹ ਵੀ ਭਿੰਡਰਾਂ ਵਾਲੇ ਦੇ ਬਹੁਤੇ ਹੱਕ 'ਚ ਨਹੀਂ ਗੇ।
ਬਿਲਕੁਲ ਠੀਕ ਹੈ।
ਪਰ ਕਿਉਂਕਿ ਉਹ ਜਿਹੜੇ ਪੜ੍ਹਨ ਵਾਲੇ ਨੇ, ਜਿਹੜੇ ਚਿੰਤਨ ਕਰਦੇ ਨੇ, ਜਿਹੜੇ ਆਪਣੇ ਪੰਥ ਦੇ ਪ੍ਰਤੀ ਇੱਕ ਭਾਵਨਾ ਰੱਖਦੇ ਨੇ, ਉਹ ਲੋਕ ਹੋਰ ਤਰ੍ਹਾਂ ਸਮਝਦੇ ਨੇ।
ਅੰਮ੍ਰਿਤਪਾਲ ਨੂੰ ਕਿੱਥੇ ਦੇਖਦੇ ਹੋ? ਕਿਉਂਕਿ ਕਈ ਲੋਕ ਤਾਂ ਕਹਿੰਦੇ ਆ ਜੀ ਇਹ ਸੈਕਿੰਡ ਭਿੰਡਰਾਂ ਵਾਲੇ ਨੇ।
ਨਹੀਂ, ਅੰਮ੍ਰਿਤਪਾਲ ਨਹੀਂ ਗਾ ਵਿਸ਼ਾ ਭਾਜੀ ਆਪਣੀ।
ਨਹੀਂ ਨਹੀਂ, ਵਿਸ਼ਾ ਨਹੀਂ, ਉਹਦੇ ਨਾਲ ਜੋੜਿਆ ਜਾ ਰਿਹਾ ਉਹਨਾਂ ਨੂੰ। ਉਹ ਉੱਥੇ ਹੀ ਜਾ ਕੇ ਸਿਰ ਤੇ ਦਸਤਾਰ ਸਜਾਉਂਦੇ ਨੇ, ਮੋਗੇ ਉਹਨਾਂ ਦੇ ਇਲਾਕੇ 'ਚ ਜਾ ਕੇ ਉਹ ਸਭ ਕੁਝ ਉੱਦਾਂ ਹੀ ਪ੍ਰਚਾਰ ਪ੍ਰਸਾਰ ਕਰਦੇ ਨੇ।
ਮੈਂ ਇਸ ਗੱਲ ਦੇ ਨਾਲ ਨਹੀਂ ਗਾ ਸਹਿਮਤ। ਅੰਮ੍ਰਿਤਪਾਲ ਸਾਡਾ ਭਰਾ ਹੈ, ਉਹ ਉਹ ਸਾਡੇ ਲਈ ਇਹ ਹੈ ਕਿ ਸਾਡਾ ਭਰਾ ਦੀਪ ਸਿੱਧੂ ਨੇ ਉਹ ਬਣਾਇਆ ਸੀਗਾ, ਜਿਹੜਾ ਇੱਕ ਸੰਸਥਾ ਬਣਾਈ ਸੀ, ਉਹ ਦੀਪ ਸਿੱਧੂ ਤੋਂ ਬਾਅਦ ਉਹ ਵਾਗਡੋਰ ਆ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਨੇ ਸੰਭਾਲੀ ਹੈ। ਸਾਡੇ ਲਈ ਅੰਮ੍ਰਿਤਪਾਲ ਸਿੰਘ ਦੀ ਪਛਾਣ ਇਹੀ ਹੈ।
ਨਹੀਂ, ਹਾਲਾਂਕਿ ਦੀਪ ਸਿੱਧੂ ਦੇ ਬ੍ਰਦਰ ਵੀ ਉਸ ਚੀਜ਼ ਤੇ ਇਤਰਾਜ਼ ਕਰਦੇ ਆ ਵੀ ਇਹਨੇ ਕਬਜ਼ਾਈ ਹੈ, ਉਹ ਹਥਿਆਈ ਹੈ।
ਦੀਪ ਸਿੱਧੂ ਦੇ ਬ੍ਰਦਰ ਦੀ ਆਪਣੀ ਸੋਚ ਆ ਭਾਜੀ, ਸਾਡੀ ਆਪਣੀ ਸੋਚ ਆ। ਇਸ ਕਰਕੇ ਹਰ ਬੰਦੇ ਦੀ ਆਪਣੀ ਸੋਚ ਆ।
ਇੱਕ ਸਵਾਲ ਬੜਾ ਉੱਠਦਾ ਹੈ, ਕਈ ਜਿਹੜੇ ਇਸ ਚੀਜ਼ ਨਾਲ ਇਤਫਾਕ ਨਹੀਂ ਰੱਖਦੇ ਵੀ ਜੋ ਵੀ ਮੂਵਮੈਂਟ ਭਿੰਡਰਾਂ ਨੇ ਚਲਾਈ ਸੀਗੀ, ਕਹਿੰਦੇ ਵੀ ਜੇਕਰ ਉਹ ਗੁਰਦੁਆਰਾ ਸਾਹਿਬ ਨਾ ਵੜਦੇ ਤਾਂ ਇਹ ਸਭ ਕੁਝ ਨਾ ਹੁੰਦਾ, ਉਹ ਵੀ ਆਪਣੇ ਆਪ ਨੂੰ ਸੇਵ ਕਰਨ ਲਈ ਵੜੇ ਸੀਗੇ।
ਜੀ ਜੀ ਜੀ। ਇਹ ਅੱਡ ਵਿਸ਼ਾ ਜੀ, ਇਹਦੇ ਤੇ ਬਹੁਤ ਗੱਲਾਂ ਹੋ ਸਕਦੀਆਂ ਨੇ। ਇਹਦੇ ਬਾਰੇ ਮੈਂ ਵੀ ਬਹੁਤ ਬੰਦਿਆਂ ਨਾਲ ਗੱਲ ਕੀਤੀ, ਮੈਂ ਬਹੁਤ ਵਿਦਵਾਨਾਂ ਨਾਲ ਗੱਲ ਕੀਤੀ, ਸਰਦਾਰ ਅਜਮੇਰ ਸਿੰਘ ਹੋਰਾਂ ਦੀਆਂ ਕਿਤਾਬਾਂ ਵੀ ਪੜ੍ਹੀਆਂ, ਉਹਨਾਂ ਤੋਂ ਪੁੱਛਿਆ।
ਹਾਂ ਹਾਂ
ਉਹ ਮੈਂ ਉਸ ਗੱਲ ਬਾਰੇ ਕਲੀਅਰ ਸੀਗਾ ਕਿਸੇ ਗੱਲ ਤੇ, ਪਹਿਲਾਂ ਮੈਂ ਵੀ ਐਂ ਸਮਝਦਾ ਸੀ।
ਹੂੰ ਹੂੰ
ਤੇ ਇਸ ਕਰਕੇ ਲੜਾਈ ਦਾ ਪੈਂਤੜੇ ਹੁੰਦੇ ਨੇ ਜੀ।
ਹੂੰ
ਜੇ ਤਖਤ ਦੇ ਵਿਰੁੱਧ ਕਹਿੰਦੇ ਹੁੰਦੇ ਆ ਲੜਨਾ, ਤਾਂ ਉਹ ਤਖਤ ਤੇ ਬਹਿ ਕੇ ਹੀ ਲੜਿਆ ਜਾਂਦਾ ਜੀ।
ਠੀਕ ਹੈ,
ਇਸ ਕਰਕੇ ਜੇ ਉੱਧਰ ਉਹ ਤਖਤ ਸੀ ਤਾਂ ਫਿਰ ਇੱਧਰ ਮਤਲਬ ਇਹ ਤਖਤ ਸੀਗਾ।
ਇਹ ਤਖਤ ਸੀਗਾ।
ਇਸ ਕਰਕੇ ਗੱਲ ਆ ਉਹ ਉਹ ਤੁਹਾਡੀ ਗੱਲ ਇਦੋਂ ਪਹਿਲਾਂ ਸੁਣੀ ਨਹੀਂ ਜਾ ਸਕਦੀ, ਹਨਾ। ਇਸ ਕਰਕੇ ਇਹ ਤਾਂ ਇੱਕ ਬਹੁਤ ਵੱਡਾ ਰੌਲੇ ਦਾ ਵਿਸ਼ਾ।
ਕੀ ਕੀ ਉਹਨਾਂ ਨੂੰ ਤੁਸੀਂ ਕੀ ਦੇਖਦੇ ਹੋ, ਸੰਤ ਸੀਗੇ, ਯੋਧੇ ਸੀਗੇ ਕਿ ਸਿਆਸਤਦਾਨ ਬਣ ਗਏ ਸੀ?
ਸੰਤ ਸਿਪਾਹੀ ਸੀ, ਸੰਤ ਸਿਪਾਹੀ ਸੀਗੇ ਜੀ, ਉਵੇਂ ਹੀ ਜਿਵੇਂ ਮਤਲਬ ਹਰ ਸਿੱਖ ਹੀ ਹੁੰਦਾ।
ਦਸਮ ਪਾਤਸ਼ਾਹ ਨੂੰ ਸੰਤ ਸਿਪਾਹੀ ਕਿਹਾ ਗਿਆ।
ਸਿੱਖ ਨੂੰ ਨਹੀਂ ਨਹੀਂ ਦਸਮ ਪਿਤਾ ਤਾਂ ਚਲੋ ਉਹ ਤਾਂ ਸਾਡੇ ਪਿਤਾ ਨੇ ਨਾ, ਪਰ ਜਿਹੜੇ ਉਹਨਾਂ ਦੇ ਪੁੱਤ ਨੇ, ਜਿਨ੍ਹਾਂ ਨੇ ਅੰਮ੍ਰਿਤਧਾਰੀ ਨੇ, ਜਿਹੜੇ ਜਿਹੜੇ ਉਸ ਉਹਦੇ ਤੇ ਚੱਲਦੇ ਨੇ। ਸਾਡੇ ਕੋਲੇ ਦੋਨਾਂ ਹੀ ਤਰ੍ਹਾਂ ਦੇ ਸਾਡੇ, ਅਸੀਂ ਮੀਰੀ ਪੀਰੀ ਨੂੰ ਮੰਨਦੇ ਹਾਂ, ਅਸੀਂ ਵਿਚਾਰ ਨੂੰ ਤੇ ਹਥਿਆਰ ਨੂੰ ਮੰਨਦੇ ਹਾਂ।
ਸਿਧਾਂਤ ਹੈ ਜਿਹੜਾ, ਬਿਲਕੁਲ ਠੀਕ ਹੈ।
ਜਿਹੜਾ ਕਹਿੰਦੇ ਹੁੰਦੇ ਆ ਜਿਹੜੇ ਨੂੰ ਨਿਮ ਕੇ ਆਏ ਨੂੰ ਦੇਗ ਤੇ ਜਿਹੜਾ ਚੜ੍ਹ ਕੇ ਆਏ ਨੂੰ ਤੇਗ, ਹਨਾ।
ਤੇਗ, ਹਾਂ,
ਇਹ ਸਾਡੀ ਵਿਚਾਰਧਾਰਾ ਹੀ ਹੈ ਕਿ ਅਸੀਂ ਵਿਚਾਰ ਨਾਲ ਵੀ ਗੱਲ ਕਰਦੇ ਹਾਂ, ਜਦੋਂ ਨਹੀਂ ਮੰਨਦੇ ਫਿਰ ਅਸੀਂ ਹਥਿਆਰ ਚੱਕਦੇ ਹਾਂ। ਇਹ ਸਾਡੀ ਵਿਚਾਰਧਾਰਾ ਹੀ ਹੈ ਔਰ ਇਸ ਵਿਚਾਰਧਾਰਾ ਤੇ ਹੀ ਸਾਡਾ ਹਰ ਯੋਧਾ, ਹਰ ਸਿੱਖ ਉਹ ਇਸ ਵਿਚਾਰਧਾਰਾ ਤੇ ਹੀ ਚੱਲਿਆ।
ਮਤਲਬ ਪਹਿਲ ਕਰਨੀ ਨਹੀਂ, ਦੂਹ ਛੱਡਣੀ ਨਹੀਂ।
ਹਾਂ, ਪਹਿਲ ਨਹੀਂ ਕਰਨੀ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਅਸੀਂ ਹੁਣ ਵੀ ਜੇ ਕਿਤੇ ਅਸੀਂ ਦਿੱਲੀ ਜਾਂ ਕਿਤੇ ਵੀ ਰਹਿੰਦੇ ਹਾਂ, ਅਸੀਂ ਕਿਸੇ ਨੂੰ ਪਹਿਲ ਨਹੀਂ ਕਰਦੇ, ਪਹਿਲਾਂ ਅਸੀਂ ਲੰਗਰ ਲਾਉਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਪਰ ਜੇ ਕਿਤੇ ਕੋਈ ਗੱਲ ਖੜੀ ਹੋ ਜੇ ਤਾਂ ਫਿਰ ਅਸੀਂ ਹਥਿਆਰ ਵੀ ਚੱਕ ਲੈਂਦੇ ਹਾਂ।
ਬਿਲਕੁਲ ਠੀਕ ਹੈ। ਅੱਛਾ, ਇਹ ਜਿਹੜੀ ਮੂਵਮੈਂਟ ਸੀਗੀ ਸਾਰੀ, ਕੀ ਸੋਚਦੇ ਹੋ? ਹਾਲਾਂਕਿ ਮੈਂ ਅਕਸਰ ਵੀਡੀਓ ਬਹੁਤ ਮਿਲ ਜਾਂਦੇ ਆ ਭਿੰਡਰਾਂ ਦੇ ਦੇਖਣ ਨੂੰ, ਸੋਸ਼ਲ ਮੀਡੀਆ ਤੇ ਦੇਖੇ ਆ, ਇਹ ਚੀਜ਼ ਬੜੀ ਖੁੱਲ੍ਹ ਕੇ ਸਾਹਮਣੇ ਆਈ ਕਿ ਖਾਲਿਸਤਾਨ ਉਹਨਾਂ ਦਾ ਏਜੰਡਾ ਕਦੀ ਨਹੀਂ ਸੀ। ਉਹਨਾਂ ਨੇ ਖੁਦ ਸਿੱਧੇ ਤੌਰ ਤੇ ਨਹੀਂ ਕਿਹਾ ਸਾਨੂੰ ਖਾਲਿਸਤਾਨ ਚਾਹੀਦਾ। ਉਹਨਾਂ ਦੇ ਅਕਸਰ ਵੀਡੀਓ ਸਾਹਮਣੇ ਆਉਂਦੇ ਆ ਕਿ ਜੇ ਸਾਨੂੰ ਦੇਣਾ ਚਾਹੁੰਦੇ ਤਾਂ ਸਾਨੂੰ ਇਤਰਾਜ਼
ਇਸੇ ਗੱਲ ਤੇ ਹੀ ਤਾਂ ਮੈਂ ਕਹਿ ਰਿਹਾ ਕਿ Kangana ਰਣਾਵਤ ਦੀ ਫਿਲਮ ਦੇ ਵਿੱਚ ਇਹ ਡਾਇਲਾਗ ਕਿਉਂ ਆ ਕਿ ਆਪਕੋ ਵੋਟ ਚਾਹੀਏ ਔਰ ਹਮੇਂ ਖਾਲਿਸਤਾਨ। ਇੱਥੋਂ ਪਤਾ ਲੱਗਦਾ ਹੈ ਕਿ ਜਿਹੜੀ ਉਹਦੀ ਰਾਈਟਰ ਟੀਮ ਆ ਉਹ ਕਿੰਨੀ ਕਮਜ਼ੋਰ ਆ। ਉਹਨੇ ਜਾਣ ਬੁੱਝ ਕੇ
ਹੈ। ਪਤਾ ਕੌਣ ਹੈ ਸਟੋਰੀ ਰਾਈਟਰ? ਪਤਾ ਕੌਣ? ਦੇਖਿਆ ਹੋਣਾ ਤੁਸੀਂ ਸ਼ਾਇਦ।
ਨਹੀਂ, ਮੈਂ ਹਾਲੇ ਧਿਆਨ ਨਹੀਂ ਦਿੱਤਾ ਮੈਂ ਇਸ ਗੱਲ ਬਾਰੇ ਤੇ, ਪਰ ਮੈਨੂੰ ਇਹ ਗੱਲ ਤੇ ਬਹੁਤ ਮਤਲਬ ਗੁੱਸਾ ਇਸ ਗੱਲ ਤੇ ਕਿ ਤੁਸੀਂ ਇੰਨੀ ਸਿੱਧੀ ਗੱਲ ਨੂੰ ਕਿਵੇਂ ਕਰ ਸਕਦੇ ਹੋ, ਇਹ ਗੱਲ ਤਾਂ ਕਦੇ ਵੀ ਨਹੀਂ ਕੀਤੀ ਗਈ ਹੋਣੀ।
ਉਹ ਪਰ ਇਹ ਕਹਿੰਦੇ ਸੀ ਜੇ ਮਿਲ ਜਾਏਗਾ ਸਾਨੂੰ ਇਤਰਾਜ਼ ਨਹੀਂ ਹੈ, ਪਰ ਸਿੱਧਾ ਏਜੰਡਾ ਨਹੀਂ ਸੀ ਉਹਨਾਂ ਦਾ ਇਹ।
ਦੇਖੋ ਜੀ, ਜਿਸ ਟਾਈਮ ਦੇਸ਼ ਆਜ਼ਾਦ ਹੋਇਆ ਨਾ ਜੀ, ਉਸ ਵਕਤ ਦੇਸ਼ ਦੇ ਤਿੰਨ ਟੁਕੜੇ ਹੋ ਸਕਦੇ ਸੀ।
ਹੂੰ ਹੂੰ ਹੂੰ
ਜਿਵੇਂ ਮੁਸਲਮਾਨ ਭਰਾਵਾਂ ਨੇ ਪਾਕਿਸਤਾਨ ਲੈ ਲਿਆ, ਜੇ ਸਿੱਖ ਚਾਹੁੰਦੇ ਤਾਂ ਉਹ ਖਾਲਿਸਤਾਨ ਜਾਂ ਉਹ ਕੋਈ ਹੋਰ ਨਾਂ ਰੱਖਦੇ ਉਹਦਾ, ਉਹ ਲੈ ਸਕਦੇ ਸੀ। ਪਰ ਮਾਸਟਰ ਤਾਰਾ ਸਿੰਘ ਜਾਂ ਜਿਹੜੇ ਵੀ ਉਸ ਟਾਈਮ ਦੇ ਸਾਡੇ ਸਿੱਖ ਲੀਡਰ ਸੀਗੇ, ਉਹਨਾਂ ਨੇ ਇਹ ਕਿਹਾ ਨਹਿਰੂ ਨੂੰ ਕਿ ਅਸੀਂ ਤਾਂ ਜੀ ਤੁਹਾਡੇ ਨਾਲ ਹੀ ਜਾਵਾਂਗੇ, ਸਾਨੂੰ ਅਲੱਗ ਨਹੀਂ ਚਾਹੀਦਾ, ਹਨਾ।
ਠੀਕ ਹੈ, ਬਿਲਕੁਲ ਠੀਕ ਹੈ।
ਹੁਣ ਇਸ ਗੱਲ ਤੇ ਵੀ ਬਹੁਤ ਵੱਡੀ ਬਹਿਸ ਹੁੰਦੀ ਰਹਿੰਦੀ ਹੈ ਕਿ ਉਹਨਾਂ ਨੇ ਇਹ ਗਲਤ ਕੀਤਾ, ਕਿਉਂਕਿ ਉਹਨਾਂ ਨੂੰ ਅੱਡ ਲੈ ਲੈਣਾ ਚਾਹੀਦਾ ਸੀ।
ਹੂੰ
ਹੁਣ ਵੀ ਮੈਂ ਕਈ ਜਿਹੜੇ ਵਿਦਵਾਨ ਨੇ ਉਹਨਾਂ ਦੀ ਇਹ ਗੱਲ ਸੁਣਦਾ ਹੁੰਦਾ, ਉਹ ਕਹਿੰਦੇ ਹੁੰਦੇ ਆ ਕਿ ਜੇ ਜਿਨਾਹ ਜਿੰਨਾ ਕਾਬਲ ਤੇ ਸਿਆਣਾ ਲੀਡਰ ਸਾਡਾ ਹੁੰਦਾ ਤਾਂ ਸਾਡੇ ਲੀਡਰ ਵੀ ਉਸ ਵੇਲੇ ਆਪਣਾ ਦੇਸ਼ ਅੱਡ ਲੈ ਲੈਂਦੇ, ਹਨਾ।
ਠੀਕ ਹੈ, ਸਮਝ ਗਿਆ।
ਕਿ ਹੁਣ ਗੱਲ ਇਹ ਆ ਕਿ ਉਹਨਾਂ ਨੇ ਨਹੀਂ ਲਿਆ ਤਾਂ ਅਸੀਂ ਇਸ ਦੇਸ਼ ਦੇ ਵਿੱਚ ਜੰਮੇ ਆ, ਹਨਾ, ਸਾਡੇ ਲਈ ਇਹ ਸਾਡਾ ਦੇਸ਼ ਆ ਬਿਲਕੁਲ, ਪਰ ਸਾਡਾ ਪੰਜਾਬ ਪਹਿਲਾਂ ਹੈ, ਕਿਉਂਕਿ ਸਾਡੇ ਨਾਲ ਧੱਕਾ ਬਹੁਤ ਹੋਇਆ, ਹਨਾ।
ਹੂੰ
ਅਸੀਂ ਵੋਟ ਜਿਹੜੀ ਆ ਉਹ ਹਿੰਦੁਸਤਾਨ ਦੀ ਦੇ ਸੰਵਿਧਾਨ ਅਨੁਸਾਰ ਪਾਉਂਦੇ ਆ, ਅਸੀਂ ਤਿਰੰਗੇ ਦੀ ਜਿਹੜੀ ਆ ਉਹ ਇੱਜ਼ਤ ਕਰਦੇ ਆ, ਅਸੀਂ ਪੰਦਰਾਂ ਅਗਸਤ, ਛੱਬੀ ਜਨਵਰੀ ਸਾਰਾ ਕੁਝ ਮੰਨਦੇ ਆ, ਪਰ ਸਾਨੂੰ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਰਹਿੰਦਾ ਕਿ ਸਾਡੇ ਨਾਲ ਘੱਟ ਗਿਣਤੀ ਹੋਣ ਕਰਕੇ ਜਾਂ ਸਿੱਖ ਹੋਣ ਕਰਕੇ ਧੱਕਾ ਕੀਤਾ ਜਾ ਰਿਹਾ।
ਇਹ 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 ਤੁਹਾਨੂੰ ਕਿੱਦਾਂ ਲੱਗਦਾ?
ਕਈ ਵਾਰ ਦੇਖੋ ਜੀ, ਮੈਂ ਤੁਹਾਨੂੰ ਦੱਸ, ਪਹਿਲਾਂ ਤਾਂ ਤੁਸੀਂ ਪਹਿਲਾਂ ਤਾਂ ਤੁਸੀਂ ਇੱਥੇ ਹੀ ਦੇਖ ਲਓ ਜੀ ਵੀ ਸੰਤ ਆਪਣਾ ਜਸਵੰਤ ਸਿੰਘ ਖਾਲੜਾ ਵਾਲੀ ਫਿਲਮ ਨਾਲ ਤੇ Kangana ਰਣਾਵਤ ਦੀ ਫਿਲਮ ਨਾਲ।
ਘੱਟ, ਮੈਂ ਇੱਥੇ ਆ ਜਾਂਦਾ ਘੱਟ। ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਪੰਜਾਬ ਦਾ ਸਰਦਾਰ ਹੈ।
ਇਹ ਤਾਂ ਖੁਸ਼ ਕਰਨ ਲਈ ਕੀਤੀਆਂ ਵੀਆਂ ਗੱਲਾਂ ਹੁੰਦੀਆਂ ਨੇ ਨਾ ਭਾਜੀ, ਐ ਤਾਂ ਮੁੱਖ ਆਪਣਾ ਤਾਂ ਰਾਸ਼ਟਰਪਤੀ
ਹੁਣ ਤੁਸੀਂ ਇਹਨੂੰ ਦੂਜੇ ਪਾਸੇ ਲੈ ਜਾਓਗੇ ਵੀ ਇਕਬਾਲ ਸਿੰਘ ਲਾਲਪੁਰਾ ਹੈ, ਲਾਲਪੁਰਾ ਉਹ ਹੈ ਜਿਹਨੇ ਭਿੰਡਰਾਂ ਨੂੰ ਗ੍ਰਿਫਤਾਰ ਕੀਤਾ ਸੀ।
ਐ ਤਾਂ ਰਾਸ਼ਟਰਪਤੀ ਵੀ ਸਿੱਖ ਬਣਾਇਆ ਗਿਆ, ਇੱਥਾਂ ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਵੀ ਸਿੱਖ ਹੋਇਆ।
ਹਾਂ, ਬਿਲਕੁਲ ਠੀਕ ਹੈ। ਹਾਂ, ਬਿਲਕੁਲ ਠੀਕ ਹੈ।
ਪਰ ਇਹੀ ਗੱਲਾਂ ਨੇ ਜਿਹੜੀਆਂ, ਇਹੀ ਤਾਂ ਭੰਬਲ ਭੂਸੇ 'ਚ ਪਾਉਣ ਵਾਲੀਆਂ ਗੱਲਾਂ ਨੇ ਨਾ, ਇਹਦੇ ਨਾਲ ਕੋਈ ਗੱਲ ਨਹੀਂ ਬਣਦੀ ਹੁੰਦੀ। ਕਿਸੇ ਇੱਕ ਵਿਅਕਤੀ ਦੇ ਲਈ ਇੱਕ ਵਿਅਕਤੀ ਨੂੰ
ਤਰਲੋਚਨ ਸਿੰਘ ਐਮਪੀ ਵਰਗੀਆਂ ਕਿੰਨੀਆਂ ਉਦਾਹਰਨਾਂ ਨੇ।
ਬਿਲਕੁਲ ਮੈਂ ਕਹਿ ਰਿਹਾ ਕਿ ਇੱਕ ਵਿਅਕਤੀ ਨੂੰ ਥਾਂ ਦੇ ਕੇ ਤੁਸੀਂ ਸਾਰੀ ਕੌਮ ਦੇ ਨਾਲ ਕੋਈ ਇਨਸਾਫ ਨਹੀਂ ਕਰ ਰਹੇ ਹੁੰਦੇ। ਕੌਮ ਦੇ ਪ੍ਰਤੀ ਤੁਹਾਡਾ ਜਿਹੜਾ ਹੈਗਾ ਬਿਹੇਵੀਅਰ, ਉਹ ਸਮੇਂ-ਸਮੇਂ ਪ੍ਰਗਟ ਹੁੰਦਾ ਰਹਿੰਦਾ। ਅੱਜ ਵੀ ਤੁਸੀਂ ਦੇਖ ਲਓ, ਸਰਸੇ ਵਾਲਾ ਪੰਦਰਾਂ ਦਿਨਾਂ ਬਾਅਦ ਬਾਹਰ ਆ ਜਾਂਦਾ। ਜਿਹੜੇ ਸਾਡੇ ਕੈਦੀ ਬੈਠੇ ਆ, ਬੰਦੀ ਸਿੰਘ ਬੈਠੇ, ਉਹਨਾਂ ਨੂੰ ਕਦੇ ਬਾਹਰ ਨਹੀਂ ਕੱਢਿਆ।
ਬੰਦੀ ਸਿੰਘ।
ਬਹੁਤ ਗੱਲਾਂ ਨੇ ਵੀਰ ਜੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਾ ਪਿੱਛੇ ਜੇ ਕਿਤਾਬ ਲਿਖੀ ਸੀਗੀ, ਜਿਹੜਾ ਆਈਬੀ ਮਿਨਿਸਟਰੀ ਨੇ ਛਾਪੀ ਹੈ। ਕਿਤਾਬ ਦਾ ਟਾਈਟਲ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਿੱਖਾਂ ਨਾਲ ਖਾਸ ਰਿਸ਼ਤਾ। ਉਹ ਭਰੀ ਵੀ ਹੈ ਕਿਤਾਬ, ਪੜ੍ਹੀ ਤੁਸੀਂ? ਹੁਣ ਤੁਸੀਂ ਸਭ ਕੁਝ ਨੂੰ ਤੁਸੀਂ ਕਹੋਗੇ ਵੀ ਭਰਪਾਈ ਕਰ ਰਹੇ ਆ।
ਬਿਲਕੁਲ ਜੀ, ਉਹ ਇਸ ਕਰਕੇ ਕਰ ਰਹੇ ਆ ਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ, ਖਾਸ ਕਰਕੇ ਕਿਸਾਨ ਅੰਦੋਲਨ ਨੇ ਗੱਲ ਦੱਸਤੀ ਕਿ ਸਿੱਖ ਦਬਾਏ ਨਹੀਂ ਜਾ ਸਕਦੇ। ਉਹਨਾਂ ਨੂੰ ਇਹ ਆ ਕਿ ਜੇ ਦੇਸ਼ ਤੇ ਰਾਜ ਕਰਨਾ ਔਰ ਲੰਮਾ ਸਮਾਂ ਰਾਜ ਕਰਨਾ ਤਾਂ ਸਿੱਖਾਂ ਨੂੰ ਖੁਸ਼ ਕਰਨਾ ਬਹੁਤ ਜ਼ਰੂਰੀ ਹੈ, ਸਿੱਖਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ। ਇਸ ਕਰਕੇ ਪ੍ਰਧਾਨ ਮੰਤਰੀ ਵੀ ਤੇ ਹੋਰ ਬਹੁਤ ਸਾਰੇ ਜਿਹੜੇ ਸਟੇਟ ਦੇ ਮੋਹਰੀ ਨੇ, ਉਹ ਸਿੱਖਾਂ ਨਾਲ ਸਮੇਂ-ਸਮੇਂ ਆਪਦਾ ਪਿਆਰ ਦਿਖਾਉਂਦੇ ਰਹਿੰਦੇ ਨੇ। ਇਹਦੇ ਤੇ ਕੋਈ ਉਹ ਨਹੀਂ ਕਹਿ ਰਿਹਾ ਮੈਂ, ਪਰ
ਅੱਛਾ, ਤੁਸੀਂ ਇਹ ਇਹ ਸਿੱਧੀ ਨਜ਼ਰੇ ਮੰਨਦੇ ਹੋ ਕਿ ਭਾਜਪਾ ਪੂਰੀ ਤਰ੍ਹਾਂ ਸਿੱਖ ਵਿਰੋਧੀ ਹੈ, ਪੰਜਾਬ ਵਿਰੋਧੀ ਹੈ? ਇਹ ਸਿੱਧੇ ਤੌਰ ਤੇ ਮੰਨਦੇ ਹੋ ਤੁਸੀਂ?
ਮੈਂ ਮੰਨਦਾ ਜੀ ਆਰਐਸਐਸ ਜਿੱਥੇ ਪਿੱਛੇ ਕੰਮ ਕਰਦੀ ਆ ਤਾਂ ਬਹੁਤ ਹੱਦ ਤੱਕ ਉਹ ਸਾਡੇ ਸਾਡੇ ਵਿਰੋਧ 'ਚ ਹੀ ਕੰਮ।
ਹੁਣ ਇੱਥੇ ਆਪਾਂ ਆ ਜਾਂਦੇ ਆ, ਆ ਲੋਕ ਸਭਾ ਚੋਣਾਂ ਹੋਈਆਂ, ਅੱਠ ਤੋਂ ਅਠਾਰਾਂ ਪਰਸੈਂਟ ਪੰਜਾਬ 'ਚ ਭਾਜਪਾ ਦਾ ਵੋਟ ਪ੍ਰਤੀਸ਼ਤ ਵੱਧ ਗਿਆ। ਉਹ ਤੁਹਾਡੇ ਮੇਰੇ ਵਰਗੇ ਪੱਗਾਂ ਵਾਲੇ ਆ ਵੋਟਾਂ ਪਾਉਣ ਵਾਲੇ।
ਵੀਰ ਜੀ ਆਹੀ ਤਾਂ ਪ੍ਰੋਬਲਮ ਆ, ਗੱਲ ਤਾਂ ਆਹੀ ਹੈ।
ਤੁਸੀਂ ਇਹ ਕਿਉਂ ਨਹੀਂ ਮੰਨਦੇ ਉਹ ਪ੍ਰਾਸ਼ਚਿਤ ਕਰ ਰਹੇ ਆ, ਕਨਫੈਸ ਕਰ ਰਹੇ ਆ?
ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਮੈਂ ਇਹ ਗੱਲ ਨੂੰ ਮੰਨਦਾ ਕਿ
ਹਰਦੀਪ ਸਿੰਘ ਪੁਰੀ ਮਲੂਕਾ ਦਾ ਜਿਹੜਾ ਸਿੱਖ ਪਰਿਵਾਰ ਉਧਰ ਭਾਜਪਾ ਵੱਲ ਜਾਣਾ, ਕਿੰਨੀਆਂ ਧਾਰਨਾ ਦਾ ਇੱਕ ਤਾਂ ਸਿੰਘ ਸਮੁੰਦਰੀ ਦੇ ਪੋਤੇ ਦਾ ਭਾਜਪਾ, ਹਾਂ, Punjab ਦੀ ਸਰਦਾਰ ਨੇ ਸਾਰੇ, ਹਾਂ, ਜਾਂ ਇਹ ਵੀ ਅੰਦਰੋਂ ਹੋਰ ਤੇ ਬਾਹਰੋਂ ਹੋਰ ਨੇ?
ਕੋਈ ਗੱਲ ਨਹੀਂ ਜੀ, ਮੈਂ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਜਾਣਦਾ, ਮੈਂ ਸਾਰਿਆਂ ਨੂੰ ਪਰਸਨਲੀ ਜਾਣਦਾ, ਮੈਂ ਸਭ ਨੂੰ ਜਾਣਦਾ ਜੀ, ਮੈਂ ਸਭ ਨੂੰ ਜਾਣਦਾ, ਮੈਂ ਸਭ ਨੂੰ ਪਰਸਨਲੀ ਜਾਣਦਾ ਭਾਜੀ। ਮੈਨੂੰ ਪਤਾ ਕਿ ਉਹ ਕਿੱਥੇ ਖੜੇ ਨੇ ਔਰ ਕੀ ਉਹਨਾਂ ਦੇ ਅੰਦਰ ਸੱਤਾ ਦਾ ਲਾਲਚ ਆ, ਮੈਨੂੰ ਪਤਾ ਹੈ ਇਸ ਗੱਲ ਦਾ।
They are not well wisher of Punjab. ਸ਼ੁਭ ਚਿੰਤਕ ਨਹੀਂ ਹੈ ਪੰਜਾਬ ਦੇ ਉਹ।
ਨਹੀਂ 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 ਜੀ, ਸ਼ੁਭ ਚਿੰਤਕ ਨਹੀਂ ਗੇ, ਉਹ ਆਪਦੇ ਸ਼ੁਭ ਚਿੰਤਕ ਨੇ, ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਅਕਾਲੀ ਦਲ ਬਾਦਲ ਦਾ ਜਿਹੜਾ ਜਹਾਜ਼ ਆ ਉਹ ਡੁੱਬ ਰਿਹਾ।
ਅਮਰਿੰਦਰ ਵਰਗਿਆਂ ਤੁਸੀਂ ਪੰਜਾਬ ਦਾ ਹਿਤੈਸ਼ੀ ਨਹੀਂ ਮੰਨਦੇ?
ਨਹੀਂ, ਮੈਂ ਨਹੀਂ ਮੰਨਦਾ ਜੀ ਉਹ ਗੱਲ, ਔਰ ਮੇਰੇ ਮੰਨਣ ਜਾਂ ਮੰਨਣ ਨਾਲ ਕੋਈ ਫਰਕ ਵੀ ਨਹੀਂ।
ਨਹੀਂ, ਸੋਚ ਤੁਹਾਡੇ ਵਰਗੀ ਕਿੰਨੇ ਕੁ ਦੀ ਹੋਏਗੀ, ਮੈਂ ਥੋੜਾ ਜਾਣਨ ਦੀ ਕੋਸ਼ਿਸ਼ ਕਰ ਰਿਹਾ।
ਨਹੀਂ, ਮੈਨੂੰ ਨਹੀਂ ਪਤਾ ਕਿ ਅਸੀਂ ਕੋਈ ਵਿਰੋਧੀ ਨਹੀਂ ਗੇ, ਅਸੀਂ ਅਸੀਂ ਇਹ ਗੱਲ ਨੂੰ ਮੰਨਦੇ ਆ ਕਿ ਯਾਰ ਤੁਸੀਂ ਉਵੇਂ ਨਹੀਂ ਸੋਚ ਰਹੇ ਜਿਵੇਂ ਤੁਹਾਨੂੰ ਸੋਚਣਾ ਚਾਹੀਦਾ।
ਤੁਸੀਂ ਹਮੇਸ਼ਾ ਹੀ ਕੁਰਸੀ ਦੀ ਪ੍ਰਾਪਤੀ ਲਈ ਕਿਉਂ ਦਲ ਬਦਲਦੇ ਹੋ? ਤੁਸੀਂ ਹਮੇਸ਼ਾ ਹੀ ਟਿਕਟ ਲੈਣ ਵੇਲੇ ਕਿਉਂ ਗੁੱਸੇ ਹੋ ਜਾਂਦੇ ਹੋ? ਤੁਸੀਂ ਇਸ ਗੱਲ ਤੇ ਕਿਉਂ ਗੁੱਸੇ ਹੋ ਜਾਂਦੇ ਹੋ ਕਿ ਜੀ ਮੈਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਮੈਂ ਉਲਟ ਪਾਰਟੀ 'ਚ ਚਲਿਆ ਗਿਆ, ਇਹ ਗੱਲ ਤੁਹਾਡਾ ਹੁਣ ਮੈਂ ਜਾਂ ਤਾਂ ਮੈਂ ਆਖਾਂ ਕਿ ਮੈਂ ਜੀ ਦੇਸ਼ ਲਈ ਸਭ ਕੁਝ ਛੱਡ ਰੱਖਿਆ, ਮੈਂ ਦੇਸ਼ ਲਈ ਮੈਨੂੰ ਕੁਝ ਨਹੀਂ ਚਾਹੀਦਾ, ਫਿਰ ਮੈਂ ਤੁਹਾਡੇ ਨਾਲ ਹਾਂ।
ਛੱਡਤੀ?
ਤੁਸੀਂ ਗੁੱਸੇ ਹੁੰਦੇ ਹੋ ਟਿਕਟ ਪਿੱਛੇ, ਟਿਕਟ ਤੁਹਾਨੂੰ ਦੂਜਾ ਦੇ ਦਿੰਦਾ, ਤੁਸੀਂ ਦੂਜੇ ਪਾਸੇ ਚਲੇ ਜਾਂਦੇ ਹੋ। ਜੇ ਹੁਣ ਤੁਹਾਡੀ ਮਨਸਾ ਹੀ ਟਿਕਟ ਲੈਣ ਤੇ ਆ, ਤਾਂ ਫਿਰ ਮੈਂ ਇਹ ਕਿਵੇਂ ਮੰਨ ਲਾਂ ਕਿ ਤੁਸੀਂ ਪੰਜਾਬ ਦੇ ਪੱਖੀ ਹੋ ਜਾਂ ਪੰਜਾਬ ਦੇ ਹਿਤੈਸ਼ੀ ਹੋ? ਇੱਥੇ ਲੋਕ ਪਤਾ ਕੀ ਕਰਦੇ ਨੇ, ਆਪਾਂ ਦੋ ਭਰਾ ਐ, ਤੁਹਾਨੂੰ ਮੈਂ ਕਹਿ ਦੂੰਗਾ ਤੂੰ ਨਾ ਬੀਜੇਪੀ 'ਚ ਚਲਾ ਜਾ, ਮੈਂ ਕਾਂਗਰਸ ਚਲਿਆ ਜਾਂਦਾ।
ਕਾਂਗਰਸ ਚ ਵੜ ਜਾਣਾ,
ਕੱਲ ਨੂੰ ਜੇ ਕਾਂਗਰਸ ਜਿੱਤ ਗਈ ਤਾਂ ਵੀ ਆਪਣਾ ਕੰਮ ਹੁੰਦਾ ਰਹੂ, ਜੇ ਬੀਜੇਪੀ ਜਿੱਤ ਗਈ ਤਾਂ ਵੀ ਆਪਣਾ ਕੰਮ।
ਤਾਂ ਵੀ ਹੁੰਦਾ ਰਹੂਗਾ ਵੀ ਖਾਲੀ ਨਹੀਂ ਰਵਾਂਗੇ।
ਇਹ ਆਹ ਇਹ ਆ ਇਹਨਾਂ ਦੀ ਪਾ
ਅੱਛਾ, ਹੁਣ ਤੁਸੀਂ ਬਾਰ-ਬਾਰ ਆਪਾਂ ਜਿਹੜੀ ਪਿਕਚਰ ਦਾ ਜ਼ਿਕਰ ਕਰ ਰਹੇ ਹਾਂ Emergency ਦਾ, ਵੀ ਇਹ ਕਈ ਚੀਜ਼ਾਂ ਸਿੱਧੀਆਂ ਦਿਖਾਤੀਆਂ ਨੇ, ਇਹਦਾ ਸਬੂਤ ਕੀ ਹੈ Kangana ਦੇ ਕੋਲ?
ਜੀ
ਅੱਜ ਵੀ ਸਾਡਾ ਕਾਨੂੰਨ ਲਾਅ ਐਂਡ ਆਰਡਰ ਹੈ ਜਿਹੜਾ, ਉਹ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿੰਦਾ।
ਜੀ
ਇਹੀ punjab police ਹੈ, ਇਹੀ ਪੰਜਾਬ ਦਾ ਕਾਨੂੰਨ ਹੈ, ਚਲੋ ਸੈਂਟਰ ਦਾ ਕਾਨੂੰਨ ਹੈਗਾ।
ਜੀ ਜੀ
ਤੇ ਫਿਰ ਜੇ ਉਹ ਕਵੇ ਮੈਂ ਇਹਨਾਂ ਤੱਥਾਂ ਦੇ ਆਧਾਰ ਤੇ ਦਿਖਾਇਆ, ਫਿਰ ਆਪਾਂ ਕੀ ਕਰਾਂਗੇ?
ਕੋਈ ਨਹੀਂ, ਉਹਦਾ ਉਹਨਾਂ ਦਾ ਜਿਹੜਾ ਵਿਰੋਧ ਆ, ਮੈਂ ਤਾਂ ਹੀ ਤਾਂ ਕਹਿ ਰਿਹਾ,
ਇਹ punjab police ਹੀ ਹੈ ਜਿਨ੍ਹਾਂ ਨੇ ਉਹਨੂੰ ਅੱਤਵਾਦੀ ਬਣਾਇਆ,
ਮੈਂ ਇਹੀ ਕਹਿ ਰਿਹਾ ਕਿ ਜਿਹੜਾ ਉਹਦਾ ਵਿਰੋਧ ਆ ਉਹ ਤੱਥਾਂ ਦੇ ਆਧਾਰ ਤੇ ਹੀ ਕੀਤਾ ਜਾਵੇ। ਮੈਂ ਇਹੀ ਕਹਿ ਰਿਹਾ ਕਿ ਹਾਂ, ਕਿ ਐਵੇਂ ਨਾ ਕਰੋ, ਉਹਦਾ ਤੱਥਾਂ ਦੇ ਆਧਾਰ ਤੇ।
ਨਿਰਾਧਾਰ ਨਾ ਹੋਵੇ।
ਬਹੁਤ ਸਾਡੇ ਵਿਦਵਾਨ ਬੈਠੇ ਨੇ, ਉਹਨਾਂ ਨਾਲ ਗੱਲ ਕਰੋ, ਉਹਨਾਂ ਤੋਂ ਪੁੱਛੋ ਕਿ ਇਹ ਭਾਜੀ ਇਹਦਾ ਸਰਦਾਰ ਅਜਮੇਰ ਸਿੰਘ ਬੈਠੇ ਨੇ, ਤੁਸੀਂ ਉਹਨਾਂ ਤੋਂ ਪੁੱਛੋ ਹਨਾ। ਆਪਣਾ ਜਿਹੜੇ ਆਪਣੇ ਐਸ ਜੀ ਪੀ ਸੀ ਵਾਲੇ ਸਾਡੇ ਧਾਮੀ ਸਾਹਿਬ ਨੇ, ਉਹ ਖੁਦ ਇੰਨੇ ਵਿਦਵਾਨ ਨੇ, ਹੋਰ ਵਿਦਵਾਨਾਂ ਨੂੰ ਪੁੱਛਣ ਕਿ ਅਸੀਂ ਇਸ ਫਿਲਮ ਦੇ ਆ, ਉਹਦੀ ਪਹਿਲਾਂ ਤਾਂ ਉਹ ਫਿਲਮ ਦੇਖਣ, ਫਿਰ ਉਹ ਜਿਹੜੇ ਹਿੱਸਿਆਂ ਤੇ ਇਤਰਾਜ਼ ਆ ਉਹਨਾਂ ਨੂੰ ਕਹਿਣ ਕਿ ਇਹਨਾਂ ਦਾ ਵਿਰੋਧ ਕਰਨਾ ਅਸੀਂ ਕਿਵੇਂ ਕਰੀਏ।
ਹੂੰ, ਬਿਲਕੁਲ ਠੀਕ ਹੈ। ਹੂੰ
ਆਪਣੇ ਆਪ ਨੂੰ ਤਿਆਰ ਰੱਖਣ ਨਾ।
ਹੂੰ
ਸਾਨੂੰ ਦੋਨਾਂ ਤਰ੍ਹਾਂ, ਸਾਨੂੰ ਸਾਡਾ ਭਰਾ ਦੀਪ ਸਿੱਧੂ ਵੀ ਇਹੀ ਗੱਲ ਕਹਿੰਦਾ ਹੁੰਦਾ ਸੀ ਕਿ ਸਾਨੂੰ ਜੰਗ ਦੇ ਮੈਦਾਨ 'ਚ ਵੀ ਤਿਆਰ ਰਹਿਣਾ ਚਾਹੀਦਾ ਤੇ ਟੇਬਲ ਟਾਕ ਤੇ ਵੀ ਤਿਆਰ ਰਹਿਣਾ ਚਾਹੀਦਾ, ਮਤਲਬ ਵਿਚਾਰ ਵਿਮਰਸ਼ ਦੇ ਵਿੱਚ ਵੀ ਤਿਆਰ ਹੋਈਏ, ਡਾਇਲੌਗ ਲਈ ਵੀ, ਸੰਵਾਦ ਲਈ ਵੀ ਤਿਆਰ ਰਹੀਏ ਤੇ ਲੜਾਈ ਲਈ ਵੀ ਤਿਆਰ ਰਹੀਏ।
ਡਾਇਲੌਗ ਲਈ, ਸੰਵਾਦ ਲਈ।
ਅਸੀਂ ਦੋਨੇ ਗੱਲਾਂ ਜ਼ਰੂਰੀ ਨੇ। ਆ ਸਾਡੀ ਪ੍ਰੋਬਲਮ ਇਹੀ ਆ ਕਿ ਸਾਡੇ ਯੂਥ ਦੀ ਵੀ ਇਹ ਪ੍ਰੋਬਲਮ ਕਿ ਸਾਡਾ ਯੂਥ ਪੜ੍ਹਦਾ ਨਹੀਂ, ਇਹ ਡਾਂਗਾ ਲੈ ਕੇ ਨਾਅਰੇ ਲਾਉਣ ਅੱਗੇ ਆ ਜਾਂਦਾ, ਪਰ ਜੇ ਵਿਚਾਰਧਾਰਕ ਤੌਰ ਤੇ ਗੱਲ ਕਰੀਏ ਤਾਂ ਇਹਨਾਂ ਤੋਂ ਕਈ ਵਾਰੀ ਗੱਲ ਨਹੀਂ ਹੁੰਦੀ। ਦੀਪ ਸਿੱਧੂ ਦੀ ਪਪੂਲੈਰਿਟੀ ਦਾ ਕੀ ਕਾਰਨ ਸੀ? ਉਹ ਇੱਕ ਬਹੁਤ ਸਿਆਣਾ ਤਿਆਰ ਸੀ ਔਰ ਵਕੀਲ ਸੀ, ਉਹਨੂੰ ਬੋਲਣ ਦਾ ਇੱਕ ਉਹਦੇ ਕੋਲੇ ਜਜ਼ਬਾ ਵੀ ਸੀ, ਇੱਕ ਅਕਲ ਸੀ, ਇਸ ਕਰਕੇ ਉਹ ਮਿੰਟੋ ਮਿੰਟੀ ਹੀ ਪਪੂਲਰ ਹੋ ਗਿਆ, ਕਿਉਂਕਿ ਉਹ ਗੱਲਾਂ ਕਰ ਰਿਹਾ ਸੀ ਉਹ ਜਿਹੜੀਆਂ ਉਦੋਂ ਪਹਿਲਾਂ ਨਹੀਂ ਕੀਤੀਆਂ ਕਿਸੇ ਨੇ।
ਹਨਾ? ਹੁਣ ਉਸ ਤੋਂ ਬਾਅਦ ਵੀ ਕਹਿ ਆਖਣਗੇ ਦੀਪ ਸਿੱਧੂ ਚਲਾ ਗਿਆ, ਹੁਣ ਪਤਾ ਨਹੀਂ ਸਾਡੀ ਕੌਮ ਦੇ ਵਿੱਚ ਕਦੋਂ ਸੌ ਸਾਲਾਂ ਨੂੰ ਕੋਈ ਹੋਰ ਪੈਦਾ ਹੋਊ। ਮੈਂ ਲੜ ਪੈਣਾ ਇਸ ਗੱਲ ਤੇ।
ਹਾਂ, ਬਿਲਕੁਲ ਠੀਕ।
ਮੈਂ ਕਿਹਾ ਯਾਰ, ਦੀਪ ਸਿੱਧੂ ਕਿਹੜਾ ਤਾਹਾਂ ਤੋਂ ਉਤਰਿਆ ਸੀ? ਉਹ ਵੀ ਇੱਥੇ ਹੀ ਪੜ੍ਹਿਆ, ਇੱਥੇ ਹੀ ਸਾਰਾ ਕੁਝ ਸਿੱਖਿਆ ਉਹਨੇ, ਇੱਥੇ ਹੀ ਕਿਤਾਬਾਂ ਦਾ, ਇੱਥੇ ਹੀ ਅਸੀਂ ਵਿਚਾਰ ਵਟਾਂਦਰਾ ਕਰਦੇ ਸੀ। ਤੁਸੀਂ ਕਰ ਲਓ, ਤੁਸੀਂ ਸਿਆਣੇ ਹੋ ਜਾਓਗੇ। ਤੁਸੀਂ ਉਸ ਪਾਸੇ ਤਾਂ ਜਾਣਾ ਨਹੀਂ, ਤੁਸੀਂ ਲੜਾਈ ਨੂੰ ਤਿਆਰ ਰਹਿੰਦੇ ਹੋ। ਇਸ ਕਰਕੇ ਮੈਂ ਆਪਣੇ ਬੱਚਿਆਂ ਨੂੰ, ਸਾਡੀ ਜਿਹੜੀ ਕੌਮ ਦੇ ਨੌਜਵਾਨ ਨੇ, ਉਹਨਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਵਿਚਾਰਧਾਰਕ ਤੌਰ ਤੇ ਵੀ ਪਰਪੱਕ ਰਹੋ, ਤੁਸੀਂ ਗੱਲਾਂ ਕਰੋ, ਤੁਸੀਂ ਸਾਰੇ ਹੀ ਦੀਪ ਸਿੱਧੂ ਹੋ, ਤੁਹਾਨੂੰ ਸਮਝ ਹੋਣੀ ਚਾਹੀਦੀ ਹੈ।
ਬਿਲਕੁਲ ਠੀਕ ਹੈ। ਕੀ ਲੱਗਦਾ ਤੁਹਾਨੂੰ, ਕੱਲ ਨੂੰ ਜਦੋਂ ਪਿਕਚਰ ਰਿਲੀਜ਼ ਹੋ ਜਾਏਗੀ, ਜੋ ਤੁਸੀਂ ਦੇਖੋਗੇ, ਇਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੋਗੇ ਕਦੀ ਐਜ਼ ਅ ਡਾਇਰੈਕਟਰ?
ਦੇਖੋ ਜੀ, ਮੈਂ ਤਾਂ ਪਹਿਲਾਂ ਉਸ ਜਿਸ ਦਿਨ ਆਇਆ ਸੀ ਟ੍ਰੇਲਰ, ਉਦੋਂ ਹੀ ਪੋਸਟ ਪਾਤੀ ਸੀ, ਔਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਐਜ਼ ਏ ਡਾਇਰੈਕਟਰ ਵੀ ਇਹਦਾ ਜਵਾਬ ਦੇਵਾਂਗਾ, ਫਿਲਮ ਮੇਕਰ ਵੀ ਇਹਦਾ ਜਵਾਬ ਦੇਵਾਂਗਾ। ਔਰ ਦੂਸਰੀ ਗੱਲ ਇਹ ਆ ਕਿ ਫਿਲਮ ਦਾ ਅਸੀਂ ਵਿਰੋਧ ਕਰੀਏ ਚਾਹੇ ਨਾ ਕਰੀਏ, ਫਿਲਮ ਤਾਂ ਚੱਲਣੀ ਨਹੀਂ, ਇਹ ਤਾਂ ਵੈਸੇ ਵੀ ਪਤਾ। ਉਹ ਲੋਕ ਜਿਹੜੇ ਅੰਧ ਭਗਤ ਨੇ ਬੀਜੇਪੀ ਦੇ, ਜਿਹੜੇ ਅੱਜ ਟਵਿੱਟਰ ਤੇ ਮੇਰੇ ਖਿਲਾਫ ਲਿਖ ਰਹੇ ਨੇ, Kangana ਦੇ ਹੱਕ 'ਚ ਲਿਖ ਰਹੇ ਨੇ, ਉਹਨਾਂ ਨੇ ਵੀ ਫਿਲਮ ਨਹੀਂ ਦੇਖਣੀ, ਕਿਉਂਕਿ ਜੇ ਉਹ ਫਿਲਮ ਦੇਖਦੇ ਹੁੰਦੇ ਤਾਂ ਪਿੱਛੇ ਨੌ ਫਿਲਮਾਂ, ਅੱਠ ਫਿਲਮਾਂ Kangana ਦੀਆਂ ਫਲਾਪ ਨਹੀਂ ਸੀ ਹੋਣੀਆਂ। ਇੱਥੋਂ ਤੱਕ ਕਿ ਮੋਦੀ ਸਾਹਿਬ ਦੀ ਬਾਇਓਪਿਕ ਵੀ ਫਲਾਪ ਰਹੀ ਹੈ, ਔਰ ਮੋਦੀ ਸਾਹਿਬ ਦੇ ਅੰਧ ਭਗਤਾਂ ਨੇ ਉਹ ਵੀ ਨਹੀਂ ਦੇਖੀ ਜਿਹਦੇ 'ਚ ਵਿਵੇਕ ਓਬਰਾਏ ਨੇ ਮੋਦੀ ਸਾਹਿਬ ਦਾ ਰੋਲ ਕੀਤਾ ਸੀ।
ਹੂੰ ਹੂੰ
ਇਸ ਵਾਜਪਾਈ ਸਾਹਿਬ ਤੇ ਆਈ ਸੀਗੀ, ਪੰਕਜ ਤ੍ਰਿਪਾਠੀ ਨੇ ਕੀਤਾ ਸੀ, ਉਹ ਵੀ ਨਹੀਂ ਚੱਲੀ।
ਵਾਜਪਾਈ ਸਾਹਿਬ ਤੇ ਆਈ ਸੀ, ਮੈਂ ਪੰਕਜ ਤ੍ਰਿਪਾਠੀ, ਹਾਂ। ਹਾਂ।
ਔਰ ਦੂਸਰੀਆਂ ਵੀ ਜਿਹੜੀਆਂ ਪ੍ਰਚਾਰਵਾਦੀ ਫਿਲਮਾਂ, ਉਹਨਾਂ ਚੋਂ ਸਿਰਫ ਉਹ ਕਸ਼ਮੀਰ ਫਾਈਲਜ਼ ਹੀ ਚੱਲੀ ਹੈ, ਅਦਰਵਾਈਜ਼ ਇਹ ਫਿਲਮਾਂ ਫਲਾਪ ਹੀ ਹੁੰਦੀਆਂ ਨੇ। Kangana ਦੀ ਫਿਲਮ ਵੀ ਫਲਾਪ ਜਾਣੀ ਹੈ।
ਹੂੰ ਗਿਣਤੀ ਵਧਣੀ ਹੈ ਫਲਾਪ ਪਿਕਚਰਾਂ ਦੀ।
ਇਹ ਤਾਂ ਹਾਂ, ਇਹ ਤਾਂ ਜਿਹੜੀ ਸਾਡੇ ਵਰਗਿਆਂ ਦੀ ਗੱਲ ਨਾਲ ਥੋੜੀ ਜਿਹੀ ਉਹ ਉਹਦੀ ਚਰਚਾ ਹੋ ਜੂਗੀ, ਪਰ ਅਸੀਂ ਉਹਦੀ ਚਰਚਾ ਨਹੀਂ ਕਰ ਰਹੇ। ਸਾਡੇ ਲਈ ਉਹ ਮਕਸਦ ਆ ਜਿਹੜਾ ਜਿਹੜੇ ਦਾ ਅਸੀਂ ਵਿਰੋਧ ਕਰ ਰਹੇ ਹਾਂ, ਔਰ ਸਾਡੇ ਜਿਹੜੇ ਆਗੂ ਆ ਉਹਨਾਂ ਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ।